ਇਹ ਖੂਨ ਦੇ ਛਿੱਟੇ ਨੇ ਪਿਆਰਾ ਸਿੰਘ ਦੇ, ਜਿਹੜੇ ਇਹ ਕੰਧਾਂ ਤੇ ਨਿਸ਼ਾਨ ਨੇ ਜਿੱਥੋਂ ਤੱਕ ਇਹ ਖੂਨ ਗਿਆ। ਦੇਖੋ ਤੁਸੀਂ, ਇਹ ਘੋਟੇ ਦੇ ਨਾਲ ਮਾਰਨ ਦੇ ਕਰਕੇ ਨਹੀਂ, ਇਸ ਪਾਸੇ ਵੀ ਕੰਧ ਦੇ ਜਿਹੜੇ ਹੈਗੇ ਆ ਖੂਨ ਦੇ ਛਿੱਟੇ ਨੇ। ਆ ਦੇਖੋ, ਦੂਰ ਤੱਕ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਇਹ ਖੂਨ ਦੇ ਛਿੱਟੇ ਨੇ। ਤੇ ਇਸ ਪਾਸੇ ਪਿਆਰਾ ਸਿੰਘ ਦੀ ਜਿਹੜੀ ਲਾਸ਼ ਸੀਗੀ, ਜਿਹੜੀ ਤੁਸੀਂ ਦਿਖਾ ਦਿਓ, ਇੱਥੇ ਪਈ ਸੀਗੀ, ਜਿਹੜਾ ਇਹ ਹਾਲੇ ਤੱਕ ਵੀ ਇਹਨਾਂ ਨੇ ਕਵਰ ਕਰਕੇ ਰੱਖਿਆ ਹੋਇਆ। ਪਰ ਹੁਣ ਪਰਿਵਾਰ ਇਸ ਗੱਲ ਨੂੰ ਚਾਹੁੰਦਾਗਾ ਵੀ ਜਦੋਂ ਪਿਆਰਾ ਸਿੰਘ ਦਾ ਕਤਲ ਹੋ ਜਾਂਦਾ ਤੇ ਇੱਥੇ ਉਹਦੇ ਘਰਵਾਲੀ ਨੇ ਇਹ ਟੋਆ ਪੱਟਣ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਸੀ, ਕਿਉਂਕਿ ਖੇਤਾਂ ਦੇ ਵਿੱਚ ਘਰ ਸੀ, ਵੀ ਹੋ ਸਕਦਾ ਇੱਥੇ ਹੀ ਉਹਨੂੰ ਦੱਬ ਦਿੱਤਾ ਜਾਊਗਾ ਤੇ ਜਿਹੜਾ ਇਹ ਮੁੱਦਾ ਉਹ ਖਤਮ ਕਰ ਦਿੱਤਾ ਜਾਊ। ਤੇ ਇੱਕ ਪਿਛਲੇ ਦਿਨੀ ਖਬਰ ਸਾਹਮਣੇ ਆ ਰਹੀ ਸੀ ਜ਼ਿਲ੍ਹਾ ਫਰੀਦਕੋਟ ਤੋਂ, ਢਾਬ ਸ਼ੇਰ ਸਿੰਘ ਵਾਲਾ, ਇਹ ਪਿੰਡ ਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ। ਇੱਕ ਆਪਾਂ ਖਬਰ ਪੜ੍ਹ ਰਹੇ ਸੀ ਸੋਸ਼ਲ ਮੀਡੀਆ ਤੇ, ਜਿੱਥੇ ਇਹ ਗੱਲ ਹੋਈ ਸੀ ਕਿ ਇੱਕ ਵਿਅਕਤੀ ਆਪਣੀ ਧੀ ਦੇ ਨਾਲ ਗਲਤ ਕੰਮ ਕਰਦਾ ਤੇ ਉਸ ਦੀ ਪਤਨੀ ਨੇ ਉਸ ਦਾ ਕਤਲ ਕਰ ਦਿੱਤਾ ਗਿਆ। ਜਦੋਂ ਸਭ ਨੇ ਇਹ ਗੱਲ ਪੜ੍ਹੀ ਸੁਣੀ ਤਾਂ ਉਦੋਂ ਇਹ ਕਿਹਾ ਗਿਆ ਕਿ ਇਸ ਔਰਤ ਨੇ ਬਹਾਦਰੀ ਵਾਲਾ ਕੰਮ ਕੀਤਾ, ਪਰ ਅਸਲ ਦੇ ਵਿੱਚ ਜਦੋਂ ਉਹਦੇ ਉੱਤੋਂ ਪਰਦਾ ਉੱਠਿਆ ਤੇ ਗੱਲ ਕੁਛ ਹੋਰ ਨਿਕਲਦੀ ਆ। ਤੇ ਜਿਹੜੇ ਵੀਰ ਦਾ ਕਤਲ ਹੁੰਦਾ ਉਹਦਾ ਨਾਮ ਸੀ ਪਿਆਰਾ ਸਿੰਘ। ਤੁਸੀਂ ਦੇਖ ਸਕਦੇ ਹੋ ਹਜੇ ਵੀ ਇੱਥੇ ਜਿਹੜਾ ਇਹੀ ਉਹ ਜਗ੍ਹਾ ਜਿੱਥੇ ਕਤਲ ਹੋਇਆ ਸੀ ਪਿਆਰਾ ਸਿੰਘ ਦਾ, ਠੀਕ ਆ। ਇਹ ਖੂਨ ਆ ਜਿਹੜਾ ਧਰਤੀ ਦੇ ਉੱਪਰ ਉਸੇ ਤਰੀਕੇ ਨਾਲ ਜੰਮਿਆ, ਕਿਉਂਕਿ ਇਨਵੈਸਟੀਗੇਸ਼ਨ ਆ ਜਿਹੜੀ ਉਹ ਚੱਲ ਰਹੀ ਆ। ਹਜੇ ਤੱਕ ਇਸ ਦੇ ਵਿੱਚ ਪੁਖਤਾ ਤੌਰ ਤੇ ਪੂਰੀ ਗੱਲ ਖੁੱਲ੍ਹ ਕੇ ਸਾਹਮਣੇ ਨਹੀਂ ਆਈ, ਪਰ ਇੰਨੀ ਕੁ ਗੱਲ ਖੁੱਲ੍ਹ ਕੇ ਸਾਹਮਣੇ ਜ਼ਰੂਰ ਆਈ ਸੀ ਕਿ ਜਿਸ ਬੰਦੇ ਦਾ ਕਤਲ ਹੋਇਆ ਪਿਆਰਾ ਸਿੰਘ ਦਾ, ਉਹਦੀ ਧਰਮ ਪਤਨੀ ਨੇ ਬਿਆਨ ਦੇ ਦਿੱਤਾ ਸੀ ਕਿ ਇਹ ਆਪਣੀਆਂ ਧੀਆਂ ਦੇ ਨਾਲ ਗਲਤ ਕੰਮ ਕਰਦਾ ਸੀ ਤੇ ਮੈਂ ਇਹਦਾ ਘੋਟਾ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰ ਜਦੋਂ ਤਸਵੀਰਾਂ ਵੇਖੀਆਂ ਜਾਂਦੀਆਂ, ਉਸ ਬੰਦੇ ਦੇ ਫੋਟੋਆਂ ਵੇਖੀਆਂ ਗਈਆਂ ਕਤਲ ਵੇਲੇ ਦੀਆਂ, ਤੇ ਉਹ ਲੱਗਦਾ ਨਹੀਂ ਕਿ ਉਹ ਕਤਲ ਘੋਟੇ ਨਾਲ ਹੋਇਆ। ਇੱਥੋਂ ਇਹ ਲੱਗ ਰਿਹਾ ਕਿ ਇਹ ਕਤਲ ਬਹੁਤ ਤੇਜ਼ਧਾਰ ਹਥਿਆਰਾਂ ਦੇ ਨਾਲ ਹੋਇਆ। ਇਹ ਪਰਿਵਾਰ, ਪਿੰਡ ਦੇ ਲੋਕ, ਉਹ ਭਾਈਚਾਰਾ ਖੜਾ। ਪਿਆਰਾ ਸਿੰਘ ਦੇ ਘਰ ਦੀਆਂ ਇਹ ਤਸਵੀਰਾਂ ਨੇ। ਪੂਰੀ ਗੱਲਬਾਤ ਕੀ ਆ ਉਹ ਤੁਹਾਨੂੰ ਦਿਖਾਵਾਂਗਾ, ਕਿਉਂਕਿ ਪਿਆਰਾ ਸਿੰਘ ਦੇ ਕੇਵਲ ਲੜਕੀਆਂ ਲੜਕੀਆਂ ਪੰਜ ਲੜਕੀਆਂ ਪੰਜ ਲੜਕੀਆਂ ਹੀ ਪੰਜ ਲੜਕੀਆਂ, ਬੇਟਾ ਕੋਈ ਨਹੀਂ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਲੜਕੀਆਂ ਦੀ ਮੈਰਿਜ ਹੋਈ ਆ ਤੇ ਦੋ ਲੜਕੀਆਂ ਹਜੇ ਛੋਟੀਆਂ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਫੋਨ ਜਾਂਦਾ ਪਿਆਰਾ ਸਿੰਘ ਦੇ ਕਤਲ ਤੋਂ ਬਾਅਦ। ਕੀ ਨਾਮ ਆ ਤੁਹਾਡਾ ਜੀ?
ਸਾਡਾ ਜੀ ਛਿੰਦਰਪਾਲ ਨਾਮ ਆ।
ਕੀ ਲੱਗਦੇ ਹੋ ਪਿਆਰਾ ਸਿੰਘ ਦੇ ਤੁਸੀਂ?
ਅਸੀਂ ਕੁੜਮ ਹੈ ਜੀ।
ਕੁੜਮੋ ਪਿਆਰਾ ਸਿੰਘ ਦੇ।
ਹਾਂਜੀ।
ਅੱਛਾ, ਪਿਆਰਾ ਸਿੰਘ ਦੀ ਜਦੋਂ ਮੌਤ ਹੁੰਦੀ ਆ, ਤੁਹਾਨੂੰ ਫੋਨ ਕਿਹਨੇ ਕੀਤਾ ਪਹਿਲਾਂ?
ਫੋਨ ਗਿਆਨ ਕੌਰ ਨੇ ਕਰਿਆ ਜੀ ਸਾਨੂੰ, ਧਰਮ ਪਤਨੀ ਨੇ।
ਉਹਦੀ ਧਰਮ ਪਤਨੀ ਨੇ। ਕੀ ਗੱਲਬਾਤ ਦੱਸੀ ਤੁਹਾਨੂੰ?
ਉਹਨੇ ਦੱਸਿਆ ਜੀ ਵੀ ਪਿਆਰਾ ਸਿੰਘ ਦਾ ਮਤਲਬ ਵੀ ਮੌਤ ਹੋ ਚੁੱਕੀ ਹੈ ਤੇ ਤੁਸੀਂ ਇਹ ਪਹੁੰਚੋ ਇੱਥੇ।
ਹੂੰ ਹੂੰ ਕਦੋਂ ਫੋਨ ਰਾਤ ਨੂੰ ਦਿਨੇ ਕਦੋਂ ਕੀਤਾ?
ਤੜਕੇ ਸਾਢੇ ਕੁ ਸੱਤ ਵਜੇ ਦਾ ਟਾਈਮ ਸੀਗਾ ਸਾਡੇ, ਉਦੋਂ ਕੀਤਾ ਜੀ ਸਾਨੂੰ।
ਜੀ ਜੀ।
ਉਦੋਂ ਬਾਅਦ ਅਸੀਂ ਅੱਠ ਨੌ ਵਜੇ ਤਕਰੀਬਨ ਪਹੁੰਚੇ।
ਜੀ।
ਸਾਨੂੰ ਕੋਈ ਵਿਸ਼ਵਾਸ ਨਹੀਂ ਸੀਗਾ ਉਹਦੇ ਤੇ ਵੀ ਉਹ ਸੱਚੀ ਗੱਲ ਕਹਿੰਦੀ ਹੈ।
ਹੂੰ
ਅਸੀਂ ਹੋਰ ਬੰਦੇ ਨੂੰ ਇੱਥੋਂ ਫੋਨ ਲਾਇਆ, ਉਹਨੂੰ ਪੁੱਛਿਆ, ਉਹ ਬੰਦੇ ਨੇ ਸਾਨੂੰ ਦੁਬਾਰਾ ਫੋਨ ਕਰਿਆ, ਫਿਰ ਅਸੀਂ ਉਹਦੇ ਫੋਨ ਤੇ ਇੱਥੇ ਪਹੁੰਚੇ।
ਹੂੰ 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 ਹੂੰ
ਜਦੋਂ ਇੱਥੇ ਪਹੁੰਚੇ ਤੇ ਆਉਂਦਿਆਂ ਨੂੰ ਬਈ ਮਾਰ ਕੇ ਸਿੱਟਿਆ ਪਿਆ ਜੀ, ਕਤਲ ਹੋਇਆ ਪਿਆ ਜੀ।
ਕਤਲ ਹੋਇਆ। ਅੱਛਾ, ਤੁਸੀਂ ਦੱਸ ਰਹੇ ਸੀ ਆਫ ਕੈਮਰਾ ਵੀ ਰਾਤ ਨੂੰ ਵੀ ਪਹਿਲਾਂ ਫੋਨ ਕੀਤਾ ਸੀ, ਕਿਤੋਂ ਆਇਆ ਆਇਆ ਸੀ ਪਰਿਵਾਰ, ਉਹਦੀ ਘਰ ਵਾਲੀ, ਉਹਦੀਆਂ ਬੱਚੀਆਂ ਕਿਤੋਂ ਬਾਹਰੋਂ ਆਈਆਂ ਸੀ।
ਹਰ ਰਾਤ ਨੂੰ ਵੀ ਕੀਤਾ ਜੀ ਫੋਨ।
ਹੂੰ
ਰਾਤ ਨੂੰ ਤਕਰੀਬਨ ਸਾਢੇ ਕੁ ਸੱਤ ਵਜੇ, ਪੌਣੇ ਅੱਠ ਵਜੇ ਫੋਨ ਗਿਆ ਜੀ ਸਾਨੂੰ।
ਜੀ।
ਉਹ ਕਹਿੰਦੇ ਵੀ ਪਿਆਰਾ ਸਿੰਘ ਦੀ ਮੌਤ ਹੋ ਗਈ ਹੈ ਤੇ ਤੁਸੀਂ ਦੋ ਜਣੇ ਆ ਜਾਓ।
ਹੂੰ ਹੂੰ
ਤੇ ਅਸੀਂ ਆਖਿਆ ਵੀ ਅਸੀਂ ਇਸ ਵੇਲੇ ਨਹੀਂ ਆ ਸਕਦੇ, ਅਸੀਂ ਆਵਾਂਗੇ ਸੁਬਾਹ।
ਹੂੰ ਹੂੰ
ਫਿਰ ਅਸੀਂ ਵਿਸ਼ਵਾਸ ਨਹੀਂ ਕਰਿਆ ਉਹਨਾਂ ਤੇ ਵੀ ਸੱਚ ਬੋਲਦੀ ਹੈ ਕਿ ਝੂਠ ਬੋਲਦੀ ਹੈ।
ਹੂੰ ਅੱਛਾ, ਨਾਮ ਵਿਸ਼ਵਾਸ ਕਰਨ ਦਾ ਕੀ ਕਾਰਨ? ਕੀ ਉਸ ਦਾ ਪਤਾ ਸੀ ਵੀ ਜਿਹੜੀ ਧਰਮ ਪਤਨੀ ਆ ਪਿਆਰਾ ਸਿੰਘ ਦੀ ਉਹ ਝੂਠ ਬੋਲਦੀ ਆ ਜਾਂ ਉਹ ਸਹੀ ਨਹੀਂ, ਤੁਹਾਨੂੰ ਪਤਾ ਸੀ?
ਹਾਂਜੀ, ਝੂਠ ਬੋਲ ਸਕਦੀ ਉਹ, ਕਿਉਂ ਉਹਦੇ ਤੇ ਸਾਨੂੰ ਭਰੋਸਾ ਨਹੀਂ ਸੀਗਾ ਜੀ ਕੋਈ ਵੀ ਉਹ ਝੂਠ ਬੋਲ ਸਕਦੀ ਹੈ, ਵੀ ਉੱਥੇ ਆ ਕੇ ਤਾਂ ਕੀ ਪਤਾ ਐਵੇਂ ਮੈਂ ਤਾਂ ਚੌੜ ਕਰਦੀ, ਉਹਦਾ ਕੋਈ ਇਤਬਾਰ ਹੀ ਨਹੀਂ ਸੀ ਪਿਆਰਾ ਸਿੰਘ ਦੀ ਪਤਨੀ ਦਾ।
ਜੀ ਜੀ ਹੂੰ ਹੂੰ ਹੂੰ
ਹਾਂ, ਪਿਆਰਾ ਸਿੰਘ ਸੱਚਾ ਸੁੱਚਾ ਬੰਦਾ ਸੀਗਾ ਜੀ ਜਿਹਨੂੰ ਮਾਰਿਆ ਗਿਆ।
ਹੂੰ ਹੂੰ
ਉਹ ਸੁਬਾਹ ਸਾਨੂੰ ਜਦੋਂ ਅਸੀਂ ਆਏ ਇੱਥੇ ਸਾਢੇ ਕੁ ਅੱਠ ਵਜੇ, ਪੌਣੇ ਨੌ ਵਜੇ।
ਪਹਿਲਾਂ ਤੁਸੀਂ ਉਹ ਗੱਲ ਕਲੀਅਰ ਕਰ ਦਿਓ, ਜਦੋਂ ਰਾਤ ਨੂੰ ਤੁਸੀਂ ਨਹੀਂ ਆਏ ਫਿਰ ਉਦੋਂ ਉਹ ਇੱਥੇ ਪਈਆਂ ਜਦੋਂ ਮੌਤ ਹੋਈ?
ਅੱਛਾ, ਹਾਂਜੀ, ਨਹੀਂ ਉਹ ਦੇਖੋ ਜੀ, ਉਹਨਾਂ ਦਾ ਪਤਾ ਨਹੀਂ ਵੀ ਇੱਥੇ ਤਾਂ ਨਹੀਂ ਪਈਆਂ, ਉਹ ਪਿੰਡ 'ਚ ਪਈਆਂ ਕਿਸੇ ਦੇ ਘਰੇ, ਉਹਦਾ ਨਹੀਂ ਪਤਾ ਸਾਨੂੰ ਲੱਗਿਆ ਜੀ।
ਹੂੰ
ਇੱਥੇ ਇੱਥੇ ਮਤਲਬ ਪਿੰਡ 'ਚ, ਹਾਂ, ਬਸਤੀ ਬੁਸਤੀ 'ਚ ਕਿਸੇ ਦੇ ਘਰੇ ਪਈਆਂ ਉਹ।
ਜੀ। ਬਸਤੀ 'ਚ ਪਈਆਂ ਕਿਤੇ।
ਤੇ ਜਦੋਂ ਅਸੀਂ ਆਏ ਉਦੋਂ ਉਹ ਇੱਥੇ ਸੀਗੀਆਂ ਬਿਲਕੁਲ ਸੁਬਾਹ, ਉਦੋਂ ਇੱਥੇ ਸੀਗੀਆਂ।
ਹੂੰ ਜੀ। ਹੂੰ
ਪਿਆਰਾ ਸਿੰਘ ਡਿੱਗਿਆ ਪਿਆ ਸੀ, ਉਹਨੂੰ ਵੱਢਿਆ ਪਿਆ ਸੀ, ਪਤਾ ਨਹੀਂ ਵੀ ਕਾ ਕਿਰਪਾਨ ਮਾਰੀ ਹੈ ਕਿ ਕਾਪੇ ਦਾ ਨਿਸ਼ਾਨ ਹੈ, ਇਹ ਜਿਹਾ ਨਿਸ਼ਾਨ ਸੀਗਾ ਜੀ ਉਹਦੇ ਸਿਰ 'ਚ ਸੱਟ ਹੈ, ਇੱਥੇ ਵੱਢਿਆ ਵਾ ਆਹ, ਤੇ ਮਗਰ ਵੀ ਮਾਰੀਆਂ ਹੋਈਆਂ ਸੱਟਾਂ।
ਹੂੰ ਜੀ। ਹੂੰ ਹੂੰ
ਹਾਂ, ਉਹ ਬਿਲਕੁਲ ਕੁੜਤਾ ਉਹ ਲਾਹ ਕੇ ਪੈਂਦਾ ਹੁੰਦਾ ਸੀ, ਪਜਾਮਾ ਵੀ ਲਾਹਿਆ ਹੁੰਦਾ ਸੀ, ਕੱਲੀ ਨੀਕਰ 'ਚ ਹੈਗਾ, ਵੱਢ ਕੇ ਇੱਥੇ ਲੰਮਾ ਪਿਆ ਉਹ।
ਹੂੰ ਹੂੰ ਹੂੰ
ਜਦੋਂ ਅਸੀਂ ਪਹੁੰਚੇ ਸਾਢੇ ਕੁ ਨੌ ਦਾ ਟਾਈਮ ਹੋਊਗਾ ਤਕਰੀਬਨ, ਪੌਣੇ ਨੌ ਦਾ ਜਾਂ ਸਵਾ ਨੌ ਦਾ, ਬਸ ਇੱਥੇ ਹੀ ਹੈਗਾ।
ਜੀ। ਪਿਆਰਾ ਸਿੰਘ ਦੀ ਜਦੋਂ ਮੌਤ ਹੁੰਦੀ ਆ, ਇਹ ਦੋਨੇ ਬੱਚੇ ਸੀਗੇ ਜਿਹੜੇ ਤੇ ਆਪਣੀ ਮਦਰ ਦੇ ਨਾਲ ਕਿਤੇ ਬਾਹਰ ਗਏ ਵੀ ਸੀਗੇ, ਠੀਕ ਆ। ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਉਹ ਘਰੇ ਆਉਂਦੇ ਨੇ ਤੇ ਉਦੋਂ ਪਿਆਰਾ ਸਿੰਘ ਦੀ ਜਿਹੜੀ ਉਹਨਾਂ ਦੇ ਦੱਸਣ ਦੇ ਮੁਤਾਬਕ ਜਦੋਂ ਇਹਨਾਂ ਨੂੰ ਫੋਨ ਗਿਆ, ਇਹ ਪਿਆਰਾ ਸਿੰਘ ਦੇ ਕੁੜਮ ਨੇ ਰਿਸ਼ਤੇਦਾਰੀ ਦੇ ਵਿੱਚੋਂ, ਤੇ ਉਦੋਂ ਪਿਆਰਾ ਸਿੰਘ ਦੀ ਮੌਤ ਹੋਈ ਆ। ਤੇ ਉਸ ਤੋਂ ਬਾਅਦ ਬੀਬੀ ਨੇ ਇਹਨਾਂ ਨੂੰ ਫੋਨ ਕੀਤਾ, ਪਰ ਇਹਨਾਂ ਨੇ ਆਉਣ ਤੋਂ ਇਨਕਾਰ ਕੀਤਾ ਤੇ ਇਹ ਬੱਚਿਆਂ ਨੂੰ ਲੈ ਕੇ ਉਹ ਪਿੰਡ ਦੇ ਵਿੱਚ ਕਿਸੇ ਦੇ ਘਰੇ ਜਾਂ ਬਸਤੀ 'ਚ ਜਿੱਥੇ ਇਹਨਾਂ ਦੇ ਘਰ ਆ ਇਸ ਪਾਸੇ, ਠੀਕ ਆ, ਤੇ ਇਹ ਉੱਥੇ ਜਾ ਕੇ ਉਹ ਪੈ ਗਈ। ਹੁਣ ਗੱਲ ਇੱਥੇ ਇਹ ਵੀ ਸਵਾਲ ਉੱਠਦਾ ਕਿ ਜਦੋਂ ਪਰਿਵਾਰ ਦੇ ਮੁਖੀ ਦੀ ਕਿਸੇ ਪਤਨੀ ਦੇ, ਕਿਸੇ ਪਤੀ ਦੀ ਮੌਤ ਹੋ ਜਾਵੇ ਤਾਂ ਉਹਦੀ ਦੁਨੀਆ ਉੱਜੜ ਜਾਂਦੀ ਆ, ਪਰ ਉਹ ਉਸ ਲਾਸ਼ ਨੂੰ ਇੱਥੇ ਛੱਡ ਕੇ ਹੀ ਹੋਰ ਘਰੇ ਜਾ ਕੇ ਪੈਣਾ, ਇਹ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਆ ਕਿ ਆਖਰਕਾਰ ਕਿਉਂ? ਕਿਉਂਕਿ ਜਦੋਂ ਬੱਚਿਆਂ ਦੇ ਫਾਦਰ ਦੀ ਮੌਤ ਹੋ ਗਈ ਆ ਤੇ ਪੂਰੀ ਰਾਤ ਕਿਸੇ ਦੇ ਘਰੇ ਕੱਢ ਲੈਣੀ ਤੇ ਸਵੇਰ ਵੇਲੇ ਇੱਥੇ ਆਉਣਾ। ਜਦੋਂ ਤੁਸੀਂ ਆਏ ਉਦੋਂ ਇੱਥੇ ਸੀ, ਤੁਹਾਨੂੰ ਕੋਈ ਗੱਲਬਾਤ ਉਹਨੇ ਦੱਸੀ?
ਹਾਂਜੀ। ਸਾਨੂੰ ਆਉਂਦੇ ਸਾਰ ਕੋਈ ਗੱਲਬਾਤ ਨਹੀਂ ਦੱਸੀ।
ਹੂੰ
ਉਦੋਂ ਬੰਦੇ ਤਕਰੀਬਨ ਪੰਜ ਚਾਰ ਸੀਗੇ ਇੱਥੇ ਤੇ ਉਹ ਵੀ ਸੀਗੀ ਆ, ਕੁੜੀਆਂ ਵੀ ਸੀਗੀਆਂ ਜੀ।
ਹੂੰ ਹੂੰ
ਜਦੋਂ ਅਸੀਂ ਪੰਜੇ ਜਣੇ ਇੱਥੇ ਪਹੁੰਚੇ, ਸਾਰਾ ਸਾਡਾ ਪਰਿਵਾਰ ਹੀ ਆਇਆ।
ਹੂੰ
ਮੇਰਾ ਬੇਟਾ ਵੀ ਆਇਆ ਵਾ ਤੇ ਮੇਰੀ ਵਾਈਫ ਵੀ ਆਈ ਹੈ, ਮੇਰੀ ਪੋਤੀ ਵੀ ਆਈ ਹੈ ਤੇ ਮੈਂ ਆਪ ਵੀ ਆਇਆ ਜੀ।
ਹੂੰ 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 ਨਹੀਂ, ਤੁਸੀਂ ਉਦਾਂ ਕੋਈ ਗੱਲਬਾਤ ਨਹੀਂ ਪੁੱਛੀ ਵੀ ਭਾਈ ਇਹਦੀ ਮੌਤ ਕਿਵੇਂ ਹੋਈ, ਤੂੰ ਕਦੋਂ ਆਈ ਕਤਲ?
ਤੇ ਨਹੀਂ ਜੀ, ਅਸੀਂ ਆ ਕੇ ਦੇਖਿਆ, ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਇਹਦਾ ਕਤਲ ਹੋਇਆ।
ਹੂੰ ਜੀ।
ਸਾਨੂੰ ਇਹਦੀ ਮੌਤ ਬਾਰੇ ਤਾਂ ਪਤਾ ਲੱਗਿਆ ਸੀ, ਪਰ ਕਤਲ ਬਾਰੇ ਨਹੀਂ ਪਤਾ ਸੀਗਾ।
ਹੂੰ
ਇੱਥੇ ਆ ਕੇ ਦੇਖਿਆ ਸੀ ਤੇ ਜਦੋਂ ਵੀ ਵੱਢਿਆ ਪਿਆ ਵੀ ਕੋਲੇ ਨਾ ਹੋ ਵੀ ਹੱਥ ਨਾ ਲਾਇਆ ਜੋ ਵੀ ਇਹ ਪੁਲਿਸ ਕੇਸ ਹੈ, ਤੇ ਅਸੀਂ ਨੇੜੇ ਪਾਸੇ ਦੂਰੋਂ ਖੜ ਕੇ ਵੇਖਿਆ ਤੇ ਕੋਲੇ ਅਸੀਂ ਵੀ ਨਹੀਂ ਹੋਏ।
ਹੂੰ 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 ਫਿਰ ਉਹ ਕੁੜਮਣੀ ਨੂੰ ਤੁਸੀਂ ਪੁੱਛਿਆ ਨਹੀਂ ਸਾਈਡ ਤੇ ਕਰਕੇ ਇਹ ਕੀ ਗੱਲ ਹੋਈ?
ਨਾ ਜੀ, ਅਸੀਂ ਨਹੀਂ ਪੁੱਛਿਆ। ਉਦੋਂ ਬਾਅਦ ਉਹ ਬਾਈ ਆ ਗਏ, ਦੂਜੇ ਮੁਲਾਜ਼ਮ ਆ ਗਏ, ਮੁਲਾਜ਼ਮਾਂ ਨੇ ਉਹਨਾਂ ਨੂੰ ਪੁੱਛਿਆ।
ਹੂੰ
ਉਦੋਂ ਬਾਅਦ ਮੁਲਾਜ਼ਮ ਤੁਰੇ ਹੀ ਆਏ, ਤੁਰੇ ਹੀ ਆਏ। ਆਹ ਗੱਲ ਹੋਈ ਹੈ ਜੀ।
ਪਿਆਰਾ ਸਿੰਘ ਦੇ ਹੋਰ ਵੀ ਬਰਾਦਰ ਭਰਾ ਹੈਗੇ ਆ, ਤੁਸੀਂ ਹੋ ਭਰਾ ਉਹਨਾਂ ਦੇ ਪਿਆਰਾ ਸਿੰਘ ਦੇ? ਉਰੇ ਆਓ ਜੀ, ਇੱਥੇ ਆਓ।
ਇੱਕ ਜਣਾ ਦੱਸੋ ਸਾਰੀ ਗੱਲ।
ਹਾਂ, ਅੱਛਾ, ਅ, ਤੁਹਾਡਾ ਭਰਾ ਸੀ ਪਿਆਰਾ ਸਿੰਘ?
ਹਾਂ, ਮੇਰਾ ਭਰਾ ਸੀ ਜੀ।
ਜੀ।
ਤੇਰਾ ਅਸੀਂ ਤਾਂ ਪਿੰਡ 'ਚ ਰਹਿੰਦੇ ਜੀ।
ਜੀ।
ਸਾਨੂੰ ਤਾਂ ਸੁਬਾਹ ਪਤਾ ਲੱਗਿਆ ਸਾਢੇ ਨੌ ਕੁ ਵਜੇ, ਪਤਾ ਅੱਠ ਸਾਢੇ ਅੱਠ ਵਜੇ ਫਿਰ ਅਸੀਂ ਇੱਥੇ ਆਏ ਵੀ ਕਤਲ ਹੋ ਗਿਆ ਦਾ।
ਹੂੰ ਅੱਛਾ, ਜਿਹੜੀ ਗੱਲ ਤੁਹਾਡੀ ਭਰਜਾਈ ਨੇ ਜਾ ਕੇ ਜਾਂ ਪੁਲਿਸ ਨੂੰ ਦੱਸੀ ਵੀ ਇਦਾਂ ਕਰਕੇ ਉਹ ਇਦਾਂ ਦਾ ਬੰਦਾ ਸੀ, ਗਲਤ ਸੀ, ਕਿ ਸੱਚਮੁੱਚ ਇਦਾਂ ਦਾ ਸੀ ਪਿਆਰਾ ਸਿੰਘ?
ਪਿਆਰਾ ਸਿੰਘ ਸੀ ਜਮਾਂ ਬਿਲਕੁਲ ਸਹੀ ਹੈ ਜੀ। ਉਹ ਉਹ ਸਹੀ ਬੰਦਾ ਹੀ ਬਾਦਲ ਜੀ, ਕਿਸੇ ਪਿੰਡਾਂ 'ਚ ਪਤਾ ਕਰ ਸਕਦੇ ਆ ਬਣਾ।
ਸਹੀ ਬੰਦਾ ਸੀ।
ਭਗਤ
ਕੀ ਤੁਸੀਂ ਪਿੰਡ ਵਾਲੇ ਕਹਿੰਦੇ ਹੋ ਵੀ ਪਿਆਰਾ ਸ਼ਰੀਫ ਸੀ ਬੰਦਾ?
ਦੋ ਪਿੰਡਾਂ 'ਚ ਪੁੱਛ ਲਓ ਜੀ ਤੁਸੀਂ, ਦੋ ਪਿੰਡਾਂ 'ਚੋਂ ਪੁੱਛ ਲਓ, ਸਾਡੀ ਗੱਲ ਛੱਡੋ, ਦੋ ਪਿੰਡਾਂ 'ਚੋਂ ਇਨਕੁਆਰੀ ਕਰ ਲਓ, ਜੇ ਇੱਕ ਬੰਦਾ ਵੀ ਕਹੇ ਜੇ ਤੁਹਾਨੂੰ ਵੀ ਗਲਤ ਸੀ, ਬਿਲਕੁਲ ਗਲਤ ਨਹੀਂ।
ਜੀ। ਹੂੰ ਹੂੰ ਜਿਹੜਾ ਇਲਜ਼ਾਮ ਪਿਆਰਾ ਸਿੰਘ ਤੇ ਲੱਗਿਆ ਵੀ ਆਖਰਕਾਰ ਛੋਟੀਆਂ-ਛੋਟੀਆਂ ਆਪਣੀਆਂ ਧੀਆਂ ਦੇ ਨਾਲ ਉਹ ਗਲਤ ਕੰਮ ਕਰਦਾ ਸੀ ਤਾਂ ਮਾਰ ਦਿੱਤਾ, ਪਰ ਉਹ ਨਹੀਂ, ਕਿਉਂਕਿ ਇੱਕ ਗੱਲ ਇੱਥੇ ਸੋਚਣ ਵਾਲੀ ਇਹ ਪੁਆਇੰਟ ਆ ਜਿਹੜਾ ਉਹਨਾਂ ਦੇ ਕੁੜਮ ਨੇ ਗੱਲ ਦੱਸੀ ਆਪਾਂ ਨੂੰ ਕਿ ਜਦੋਂ ਸਾਨੂੰ ਫੋਨ ਸ਼ਾਮ ਨੂੰ ਸਾਢੇ ਸੱਤ ਵਜੇ ਜਾਂਦਾ ਤੇ ਉਦੋਂ ਕਹਿ ਦਿੱਤਾ ਜਾਂਦਾ ਪਿਆਰਾ ਸਿੰਘ ਦੀ ਮੌਤ ਹੁੰਦੀ ਹੈ। ਜਦੋਂ ਹੁਣ ਪੁਲਿਸ ਦੇ ਕੋਲੇ ਜਾ ਕੇ ਆਉਂਦੀ ਆ, ਉੱਥੇ ਬੀਬੀ ਇਹ ਗੱਲ ਕਹਿ ਰਹੀ ਆ ਕਿ ਉਹਦੇ ਮੈਂ ਘੋਟਾ ਮਾਰ ਕੇ ਕਤਲ ਕੀਤਾ। ਕਿਤੇ ਨਾ ਕਿਤੇ ਹਜੇ ਇਸ ਦੇ ਇਸ ਗੱਲ ਦੇ ਵਿੱਚੋਂ ਬਹੁਤ ਸਾਰੇ ਪਰਦੇ ਉੱਠਣੇ ਬਾਕੀ ਆ, ਕਿਉਂਕਿ ਪਿਆਰਾ ਸਿੰਘ ਦੀ ਇਹ ਕਹਿੰਦੇ ਵੀ ਇਕੱਲੇ ਸਾਡੇ ਪਿੰਡ ਦੇ ਵਿੱਚੋਂ ਨਹੀਂ, ਤੁਸੀਂ ਨਾਲ ਦੇ ਹੋਰ ਵੀ ਚਾਰ ਪਿੰਡਾਂ ਤੋਂ ਪਤਾ ਕਰ ਸਕਦੇ ਹੋ ਕਿ ਜਿਹੜਾ ਪਿਆਰਾ ਸਿੰਘ ਆ ਉਹ ਕਿਸ ਤਰ੍ਹਾਂ ਦਾ ਸੀਗਾ, ਕਿ ਵੀ ਕਿੱਦਾਂ ਦਾ ਉਹਦਾ ਰਹਿਣ ਸਹਿਣ ਸੀ। ਸਿਰਫ ਉਹ ਇੱਕ ਕੰਮ ਕਰਨ ਵਾਲਾ ਬੰਦਾ ਸੀਗਾ, ਠੀਕ ਆ ਜੀ।
ਬੱਕਰੀਆਂ ਚਾਰਦਾ ਸੀ?
ਹਾਂਜੀ, ਕੱਲੀਆਂ।
ਕਿੰਨੇ ਟਾਈਮ ਤੋਂ?
ਇਹ ਜੀ ਬਹੁਤ ਟਾਈਮ ਹੋ ਗਿਆ ਇਹਨੂੰ ਵੀ, ਤਕਰੀਬਨ ਵੀ ਦਸ ਦਸ ਸਾਲ ਤੱਕ ਹੋ ਗਿਆ, ਤਕਰੀਬਨ ਸੱਤ ਸੱਤ ਅੱਠ ਸਾਲ ਤੱਕ ਬੱਕਰੀਆਂ ਚਾਰਦਾ ਜੀ।
ਹੂੰ ਹੂੰ
ਗੁੜੀਆ ਛੋਟੀ ਦੇ ਨਾਲ ਇਹਨਾਂ ਦੇ ਮੌਜੂਦ ਹੈ ਜੀ।
ਹੂੰ ਹੂੰ
ਆਸੇ ਪਾਸੇ ਪਿੰਡਾਂ ਦੇ ਵਿੱਚ ਆਸੇ ਪਾਸੇ ਜਾਂਦਾ ਰਹਿੰਦਾ ਹੈਗਾ, ਠੀਕ ਹੈ ਜੀ।
ਹੂੰ ਹੂੰ ਹੂੰ
ਹਾਂ, ਸੁਬਾਹ ਸ਼ਾਮ ਵੀ ਆਉਂਦਾ ਰਹਿੰਦਾ ਪਿੱਛੇ ਘਰੇ ਆਪੇ।
ਹੂੰ
ਹਾਂਜੀ, ਇਹ ਇੱਦਾਂ ਦਾ ਬੰਦਾ ਨਹੀਂ ਹੈ ਜੀ, ਜੇ ਕੋਈ ਗਲਤ ਕਰਮ ਜਾਂ ਕੋਈ ਕਾਰਵਾਈ ਕਰਦਾ ਸੀ, ਇਹ ਨਹੀਂ ਜਮਾਂ ਪੂਰਾ ਭਗਤ ਬੰਦਾ।
ਕੀ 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 ਤੁਹਾਨੂੰ ਲੱਗਦਾ ਵੀ ਕੋਈ ਘਰੇ ਲੜਾਈ ਕਲੇਸ਼ ਆ, ਆਪਦੀ ਘਰਾਂ ਵਾਲੀ ਨਾਲ ਰਹਿੰਦਾ ਸੀ?
ਨਹੀਂ ਕੋਈ, ਦੇਖੋ ਜੀ, ਸੌ ਪਰਸੈਂਟ ਤਾਂ ਦੇਖੋ ਲੜਾਈ ਤਾਂ ਥੋੜ੍ਹੀ ਬਹੁਤੀ ਤਾਂ ਹਰ ਕਿਸੇ ਘਰ 'ਚ ਰਹਿੰਦੀ ਹੈ।
ਹਰ ਘਰੇ ਹੁੰਦੀ ਆ। ਹੂੰ ਹੂੰ
ਹਾਂਜੀ, ਥੋੜ੍ਹੀ ਬਹੁਤੀ ਤਾਂ ਹੁੰਦੀ ਹੈ, ਪਰ ਲੇਕਿਨ ਐਡੀ ਦੀ ਕੋਈ ਨਹੀਂ ਸੀ ਸਾਨੂੰ ਪਤਾ ਵੀ ਇੰਨਾ ਕੁ ਜ਼ਿਆਦਾ ਮੰਨ ਕੇ ਚੱਲੋ ਪ੍ਰੈਸ਼ਰ ਦੇ ਉੱਤੇ ਵੀ ਲੜਾਈ ਹੁੰਦੀ ਹੈ।
ਹੂੰ
ਇਹ ਲੜਾਈ ਨਹੀਂ ਕਰਦਾ ਸੀ ਉਹ ਇੰਨੀ ਕੁ।
ਹੂੰ
ਹਾਂਜੀ, ਪੈਗ ਜ਼ਰੂਰ ਸ਼ਾਮ ਨੂੰ ਲਾਉਂਦਾ ਸੀਗਾ, ਅੱਧੀਆ ਪੂਆ ਜ਼ਰੂਰ ਉਹਨੇ ਪੀਣਾ ਜੀ, ਕਿਉਂਕਿ ਇਹ ਬੱਕਰੀਆਂ ਮਗਰ ਜਾਂਦਾ ਸੀ, ਥੱਕਿਆ ਹੰਭਿਆ ਆਉਂਦਾ ਸੀਗਾ।
ਹੂੰ ਹੂੰ ਹੂੰ
ਹਾਂ, ਉਹਦੇ ਕਰਕੇ ਵੀ ਦੋ ਘੰਟੇ ਪੈਣਾ ਵੀ ਹੁੰਦਾ, ਹਰ ਇੱਕ ਬੰਦਾ ਉਹ ਤਾਂ ਲਾਉਂਦਾ ਜੀ।
ਬਿਲਕੁਲ ਜੀ।
ਹਾਂਜੀ, ਬਾਕੀ ਠੇਕੇ ਤੋਂ ਦਾਰੂ ਲੈ ਕੇ ਆਉਂਦਾ ਸੀਗਾ, ਉਹ ਠੇਕੇਦਾਰ ਵੀ ਗਵਾਹੀ ਦਿੰਦਾ ਪਿਆ ਆਪਣੇ ਨਾਲ ਬਰਾਬਰ ਹੀ।
ਹੂੰ ਜੀ।
ਹਾਂਜੀ, ਵੀ ਇਹ ਮੇਰੇ ਤੋਂ ਅੱਧੀਆ ਪੂਆ ਜਿ ਦਾਰੂ ਦਾ ਲੈ ਕੇ ਜਾਂਦਾ ਸੀਗਾ ਜੀ। ਅਤੇ ਜਿਹੜਾ ਇੱਕ ਮਿੰਟ ਜੀ, ਇੱਕ ਵੀ ਜਿੱਦਾਂ ਜੀ ਇਹਦੀ ਮੌਤ ਹੋਣ ਲੱਗੀ ਹੈ, ਉੱਦਾਂ ਹੀ ਗੱਲ ਦਾ ਇਹ ਦੱਸੀ ਜਾਂਦਾ ਵੀ ਪਿਆਰਾ ਸਿੰਘ ਦੀ ਜਿਹੜੀ ਗਿਆਨ ਕੌਰ ਹੈ ਘਰ ਵਾਲੀ ਪਤਨੀ, ਉਹਨੇ ਬੋਤਲ ਦਾਰੂ ਦੀ ਮੰਗਵਾਈ ਹੈ।
ਹੂੰ
ਉਹਦਾ ਪਰੇਸ਼ਾਨ ਸਾਨੂੰ ਇਹ ਗੱਲ ਦੇ ਕਰਦੇ ਆ ਵੀ ਸਾਨੂੰ ਨਾ ਤਾਂ ਬੋਤਲ ਲੱਭੀ ਹੈ ਜੀ ਹਜੇ, ਅਤੇ ਉਹ ਨਹੀਂ ਪਤਾ ਸਾਨੂੰ ਲੱਗ ਪਿਆਈ ਇਹਨੂੰ ਕਿਹਨੇ ਪਿਆਈ ਹੈ, ਕਿਹਨੂੰ ਪਿਆਈ ਹੈ, ਕਿਸੇ ਨੂੰ ਨਹੀਂ ਪਿਆਈ ਜੀ।
ਹੂੰ ਅੱਛਾ, ਉਹ ਬੋਤਲ ਬਾਰੇ ਕਿਹਨੇ ਜ਼ਿਕਰ ਕੀਤਾ? ਠੇਕੇਦਾਰ ਕਰਦਾ ਜਾਂ ਕੌਣ ਲੈ ਕੇ ਆਇਆ ਉੱਥੋਂ?
ਹਾਂਜੀ ਹਾਂਜੀ ਹਾਂਜੀ, ਉਹ ਬੰਦਾ ਜਿਹੜਾ ਠੇਕੇਦਾਰ ਨੇ ਕਿਹਾ ਵੀ ਉਹਨੇ ਮੰਗਵਾਈ ਹੈ ਘਰ ਦੀ ਨੇ, ਜਾਂ ਸ਼ਾਇਦ ਉਹੀ ਲੈ ਕੇ ਆਈ ਹੋਵੇ ਜਾਂ ਕਿਸੇ ਤੋਂ ਮੰਗਵਾਈ ਹੋਵੇ।
ਹੂੰ ਨਹੀਂ, ਠੇਕੇਦਾਰ ਨੂੰ ਤੁਸੀਂ ਇਹ ਪੁੱਛਿਆ ਨਹੀਂ ਵੀ ਕੌਣ ਬੰਦਾ ਲੈ ਕੇ ਗਿਆ ਦਾਰੂ?
ਠੀਕ ਹੈ ਜੀ। ਹਾਂ, ਇਹ ਸਾਨੂੰ
ਕੁਛ ਦੱਸਿਆ ਨਹੀਂ ਠੇਕੇਦਾਰ ਨੇ?
ਨਹੀਂ, ਇਹ ਨਹੀਂ ਕੁਛ ਕਿਹਾ ਕਿ ਉਹਨੇ ਸਾਨੂੰ ਤਾਂ ਇਹ ਗੱਲ ਆਖੀ ਹੈ ਕੋਈ ਬੰਦਾ ਲੈ ਕੇ ਗਿਆ ਹੋਵੇ। ਚਲੋ ਇਹ ਤਾਂ ਸਾਹਮਣੇ ਕੱਲ੍ਹ ਨੂੰ ਤਾਂ ਆ ਜਾਣੀ ਹੈ ਨਾ ਗੱਲ।
ਹੂੰ ਹੂੰ
ਹਾਂਜੀ, ਇਹ ਅਸੀਂ ਕਹਿੰਦੇ ਵੀ ਸਾਨੂੰ ਸਾਹਮਣੇ ਗੱਲ ਆਉਣੀ ਚਾਹੀਦੀ ਹੈ ਜੀ।
ਇਹ ਵੀ ਗੱਲ ਕਹਿਣੀ ਹੈ ਪਿੰਡ ਵਾਲਿਆਂ ਦੀ ਕਿ ਪਿਆਰਾ ਸਿੰਘ ਜ਼ਰੂਰ ਦੋ ਪੈਗ ਸ਼ਾਮ ਨੂੰ ਦਾਰੂ ਪੀਂਦਾ ਸੀ, ਪਰ ਜਿਸ ਦਿਨ ਉਹਦੀ ਮੌਤ ਜਾਂ ਕਤਲ ਹੁੰਦਾ ਉਸ ਦਿਨ ਠੇਕੇ ਤੋਂ ਇੱਕ ਬੋਤਲ ਸ਼ਰਾਬ ਦੀ ਮੰਗਾਈ ਜਾਂਦੀ ਹੈ। ਕੀ ਉਹ ਪਿਆਰਾ ਸਿੰਘ ਨੂੰ ਪਿਆਈ ਕਿਹਨੇ ਆ? ਇਕੱਲੇ ਪਿਆਰਾ ਸਿੰਘ ਨੇ ਪੀਤੀ ਜਾਂ ਕੋਈ ਹੋਰ ਬੰਦਾ ਉਹਦੇ ਨਾਲ ਬੈਠ ਕੇ ਦਾਰੂ ਪੀ ਰਿਹਾ ਸੀ? ਕਿਉਂਕਿ ਜਿਹੜਾ ਇਹ ਘਰ ਆ, ਮੈਂ ਕਹਿ ਦੂੰ ਮਾੜਾ ਜਿਹਾ ਦਿਖਾ ਦਿਓ, ਇਹ ਪਿੰਡ ਤੋਂ ਬਹੁਤ ਦੂਰ ਖੇਤਾਂ ਦੇ ਵਿੱਚ ਆ, ਇੱਕ ਬਸਤੀ ਆ ਸਾਈਡ ਤੇ, ਠੀਕ ਆ ਨਾ। ਮੈਂ ਇਹ ਗੱਲ ਕਹਿ ਸਕਦਾ ਬੌਰੀਏ ਸਿੱਖਾਂ ਨਾ ਆਪਣੀ ਬਰਾਦਰੀ ਜੀ, ਬੌਰੀਏ ਸਿੱਖਾਂ ਦੀ ਇੱਧਰ ਸਾਰੀ ਇਹ ਬਸਤੀ ਆ, ਜਿਹੜਾ ਭਾਈਚਾਰਾ, ਇੱਥੇ ਸਾਰੇ ਪਰਿਵਾਰ ਰਹਿੰਦੇ ਆ, ਮਿਹਨਤੀ ਨੇ, ਕਿਉਂਕਿ ਮੈਂ ਵੇਖਿਆ ਆਉਂਦੇ ਨੇ ਨਰਮੇ ਸਬਜ਼ੀ ਆਪਦੀ ਲਾਈ ਹੋਈ ਹੈ, ਇੱਥੇ ਸਾਰੇ ਮਿਹਨਤੀ ਬੰਦੇ ਨੇ, ਠੀਕ ਆ। ਇਹ ਬਿਲਕੁਲ ਇਹ ਕਹਿ ਸਕਦਾ ਵੀ ਘਰ ਵੀ ਉਹ ਉੱਥੇ ਆ ਕੇ ਪਿਆ ਹੋਇਆ ਜਿੱਥੇ ਦੂਰ ਦੂਰ ਤੱਕ ਕੋਈ ਨੇੜੇ ਤੇੜੇ ਨਹੀਂ ਹੈ। ਇਹਨਾਂ ਇੱਕ ਬਜ਼ੁਰਗਾਂ ਦਾ, ਉਹਨਾਂ ਦਾ ਘਰ ਇੱਥੇ ਲਾਗੇ ਹੈਗਾ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਲੱਗ ਸਕਾ। ਪਿਆਰਾ ਸਿੰਘ ਦੀਆਂ ਭੈਣਾਂ ਵੀ ਖੜੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਆਹ ਭੈਣ ਹੈ ਜੀ, ਆਹ ਵੀ ਭੈਣ ਹੈ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਪਿਆਰਾ ਸਿੰਘ ਨਾਲ ਗੱਲਬਾਤ ਹੁੰਦੀ ਸੀ ਤੁਹਾਡੀ ਕੋਈ?
ਨਾ ਜੀ, ਨਾ ਕਦੇ ਨਹੀਂ ਫੋਨ ਲਾਇਆ ਉਹਨੇ ਤਾਂ, ਜਮਾਂ ਹੀ ਨਹੀਂ ਲਾਇਆ।
ਕਦੇ ਨਹੀਂ ਹੋਈ ਸੀ?
ਛੇ ਛੇਆਂ ਮਹੀਨਿਆਂ ਤੋਂ, ਸਾਲ ਤੋਂ ਆਉਂਦੇ ਸੀ ਅਸੀਂ ਤਾਂ ਮਿਲਣ, ਘੰਟਾ ਘੜੀ ਰਹਿ ਕੇ ਉੱਠ ਜਾਂਦੇ ਸੀ ਅਸੀਂ ਤਾਂ।
ਜੀ। ਹੂੰ ਕੀ ਲੜਾਈ ਰਹਿੰਦੀ ਸੀ ਦੋਨਾਂ ਵਿੱਚ ਬੀਬੀ ਪਤਨੀ ਦੇ ਕਿ ਕੋਈ ਨਹੀਂ ਪਤਾ?
ਨਾ ਨਾ ਕੋਈ ਲੜਾਈ ਨਹੀਂ ਰਹਿੰਦੀ ਸੀ ਉਹਨਾਂ ਦੀ।
ਭਰਜਾਈ ਕਿੱਦਾਂ ਦੀ ਸੀ ਤੁਹਾਡੀ?
ਭਰਜਾਈ ਤਾਂ ਦੇ ਪਤਾ ਹੀ ਹੈ ਸਾਰੇ ਪਿੰਡ ਨੂੰ ਜੀ।
ਹੂੰ
ਜੀ ਅਜੇ ਜੀ ਹੈਗੀ ਸੀ।
ਹੂੰ
ਭਰਾ ਸਾਡਾ ਦਰਵੇਸ਼ ਸੀ, ਸਹੀ ਸੀ,
ਕਿਹੋ ਜਿਹੀ ਹੈਗੀ ਉਹ ਦੱਸੋ ਨਾ ਤੁਸੀਂ ਕਿਹੋ ਜਿਹੀ ਸੀ।
ਹੂੰ
ਹਾਂ, ਗਲਤ ਸੀ ਭਰਜਾਈ ਤਾਂ।
ਹੂੰ
ਉਹ ਕੁੜੀਆਂ ਧੀਆਂ ਤਿੰਨ ਤਾਂ ਵਿਆਹੀਆਂ, ਦੋ ਬੇਟੀਆਂ।
ਹੂੰ
ਉਹਨੇ ਪਿਆਰੇ ਨੇ ਜਮਾਂ ਨਹੀਂ ਰੋਕਿਆ, ਕਿਤੇ ਜਾਂਦੀ ਸੀ ਕਿਤੇ ਆਉਂਦੀ ਸੀ, ਸਾਰੇ ਪਿੰਡ ਨੂੰ ਪੁੱਛਿਆ ਜਾਂਦਾ, ਉਹਨੇ ਨਹੀਂ ਰੋਕਿਆ ਸੀ।
ਹੂੰ ਹੂੰ
ਭਾਵੇਂ ਰਾਤ ਦੇ ਦਸ ਵਜੇ ਆਉਂਦੀ ਸੀ, ਭਾਵੇਂ ਛੇ ਵਜੇ ਆਉਂਦੀ ਸੀ, ਉਹਨੇ ਨਹੀਂ ਰੋਕਿਆ ਸੀ।
ਹੂੰ
ਉਹ ਕਹਿੰਦਾ ਸੀ ਪਿਆਰਾ ਜੀ ਵੀ ਧੀਆਂ ਨੂੰ ਰਾਖੀ ਰੱਖ, ਖਿਆਲ ਰੱਖ, ਬਾਹਰ ਵੱਖਰਾ ਘਰ ਹੈਗਾ ਆਪਾਂ ਨੂੰ। ਉਹ ਸਮਝਾਉਂਦਾ ਸੀ, ਉਹ ਨਹੀਂ ਸਮਝੀ।
ਹੂੰ ਜੀ।
ਹਾਂਜੀ।
ਬਿਲਕੁਲ। ਇੱਥੇ ਹੋ ਭੈਣ ਜੀ ਤੁਸੀਂ ਤੁਸੀਂ ਵੀ ਪਿਆਰਾ ਸਿੰਘ ਦੇ ਭੈਣ ਹੋ?
ਹਾਂਜੀ।
ਵੱਡੇ ਕਿ ਛੋਟੇ ਹੋ?
ਛੋਟੇ ਆ ਪਿਆਰੇ ਸਿੰਘ, ਛੋਟੇ ਆ।
ਛੋਟੇ ਹੋ। ਤੁਹਾਡੇ ਕੋਲੇ ਕਦੇ ਗੱਲ ਕੀਤੀ ਤੁਹਾਡੇ ਵੀਰ ਨੇ ਵੀ ਜਾਂ ਤੁਹਾਡੀ ਭਰਜਾਈ ਐਂ ਕਰਦੀ ਆ, ਲੜਦੀ ਆ?
ਵੀਰ ਤਾਂ ਜੀ ਕਰਦਾ ਸੀ ਉਹ, ਇੱਕ ਦੋ ਵਾਰੀ ਭਰਜਾਈ ਨੇ ਕੀਤੀ, ਅਸੀਂ ਪੁੱਛ ਅਸੀਂ ਲਾ ਲੈਂਦੇ ਸੀ, ਪੁੱਛ ਲੈਂਦੇ ਸੀ ਕੁੜੀਆਂ ਦਾ ਦੁੱਖ ਸੁੱਖ ਵੀ ਕਿਵੇਂ ਆ, ਠੀਕ ਹੈ ਜਾਂ ਕਿਵੇਂ ਪਰਿਵਾਰ ਠੀਕ ਹੈ ਤੁਹਾਡਾ।
ਜੀ। ਹੂੰ ਹੂੰ
ਉਹ ਕਹਿ ਦਿੰਦੇ ਸੀ ਠੀਕ ਹੈਗੇ ਆ, ਤੁਹਾਡਾ ਪਰਿਵਾਰ ਲੜਦਾ ਭਰਾ ਤੁਹਾਡਾ ਸਾਡੇ ਨਾਲ ਵੀ ਐਂ ਵੀ ਤੁਸੀਂ ਸਮਝਾਓ ਇਹਨਾਂ ਨੂੰ, ਆ ਕਰੋ ਵੀ ਕੁੜੀਆਂ ਗਲਤ ਹੈ ਜਾਂ ਵੀ ਚਲ ਕੋਈ ਨਹੀਂ, ਵੀ ਆਪਦਾ ਪੜਦਾ ਹੁੰਦਾ ਉਹ ਪੜਦਾ ਹੀ ਹੁੰਦਾ ਹੈਗਾ, ਵੀ ਆਪਦੇ ਘਰੇ ਪਸੰਦ ਧੀਆਂ ਭੈਣਾਂ ਨੂੰ ਕੁਛ ਨਹੀਂ ਹੁੰਦਾ, ਤੁਸੀਂ ਆਪਦੇ ਸਹੀ ਰਹੋ ਦੋਵੇਂ ਜੀਅ।
ਹੂੰ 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 ਹੂੰ
ਜੇ ਤੂੰ ਨਹੀਂ ਵੀ ਰਹਿ ਸਕਦੀ, ਤੈਨੂੰ ਕਿਹੜਾ ਰੋਕਦਾ ਹੈਗਾ, ਜਿੱਥੇ ਮਰਜ਼ੀ ਤੂੰ ਜਾ ਵੜ, ਅਸੀਂ ਨਹੀਂ ਤੈਨੂੰ ਕਹਿੰਦੇ, ਕੁਛ ਵੀ ਨਹੀਂ ਕਹਿੰਦੇ ਗੇ, ਪਰ ਇਹਨੂੰ ਘਰੇ ਰਹਿਣ ਦੇ, ਆਪਦਾ ਬੱਕਰੀਆਂ ਚਾਰ ਦੋ।
ਹੂੰ ਹੂੰ
ਅੱਗੇ ਦੋ ਤਿੰਨ ਵਾਰੀ ਜਾ ਵੀ ਵੜਿਆ ਸੀ, ਸਾਡੇ ਮਿਲ ਮੁਲ ਵੀ ਆਉਂਦਾ ਸੀਗਾ, ਜਾਣ ਨੂੰ ਤਾਂ ਜਾ ਵੜਿਆ ਸੀਗਾ।
ਹੂੰ
ਆਜੜ ਲੈ ਕੇ ਗਿਆ ਸੀ ਇੱਕ ਵਾਰੀ ਸਾਡੇ ਪਿੰਡ ਵਾਲਾ, ਉਦੋਂ ਵੀ ਰਿਹਾ ਉੱਥੇ।
ਹੂੰ ਹੂੰ
ਇੰਨਾ ਸਹੀ ਸੀ, ਕੋਈ ਵੀ ਨਹੀਂ, ਸਾਰਾ ਉੱਥੋਂ ਦਾ ਵੀ ਗਵਾਹੀ ਦਿੰਦਾ ਵੀ ਇੱਦਾਂ ਤੁਹਾਡਾ ਭਰਾ ਹੀ ਨਹੀਂ ਸੀਗਾ, ਸਹੀ ਸੀ ਸਾਡਾ ਭਰਾ।
ਹੂੰ ਹੂੰ
ਪਰ ਹੁਣ ਜਿਹੜੀ ਆ ਪੁੱਛ ਦੱਸ ਹੋ ਰਹੀ ਹੈ, ਉਹ ਮੰਨ ਪਈ ਹੈ।
ਹੂੰ ਹੂੰ
ਹੁਣ ਸਾਨੂੰ ਤਾਂ ਯਕੀਨ ਆ ਗਿਆ ਵੀ ਉਹਨੇ ਹੀ ਮਾਰਿਆ ਹੋਣਾ, ਉਹਨੇ ਮਾਰਿਆ।
ਉਹਨੇ ਮਾਰਿਆ।
ਜਿਹੜੀਆਂ ਉਹਦੀਆਂ ਸੱਚਾਈਆਂ ਦੱਸੀ ਜਾਂਦੀਆਂ, ਕਦੇ ਕਿੱਥੇ ਕਿਤੇ ਕਿੱਥੇ ਕਦੇ ਕਿੱਥੇ, ਸਾਡੀਆਂ ਅੰਦਰਾਂ ਕਿੱਥੇ ਠੰਡੀਆਂ ਉਹਦੇ ਤੇ ਹੁਣ।
ਬਿਲਕੁਲ। ਹੂੰ
ਕਿਤੇ ਕਹਿੰਦੀ ਸੀ
ਹੂੰ
ਠੀਕ ਹੈ, ਸਾਡੇ ਗੱਭਰੂ ਕਿੱਥੇ ਜਰਿਆ ਜਾਂਦਾ ਗਾ ਸਾਡੇ ਤੋਂ।
ਕਿਤੇ ਜਾਂਦੀ ਸੀ।
ਕੀ ਮੰਗ ਕਰ ਜੀ?
ਅਸੀਂ ਅਸੀਂ ਤਾਂ ਨੇ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਜੀ।
ਜੇ ਗਾਂਹ ਵਾਸਤੇ ਇੱਥੇ ਆ ਗਏ ਸਾਨੂੰ ਤਾਂ ਕੋਈ ਦੋਸ਼ੀ ਹੋਵੇ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ,
ਕੋਈ ਹੋਵੇ ਦੋਸ਼ੀ, ਸਜ਼ਾ ਹੋਣੀ ਚਾਹੀਦੀ।
ਹੂੰ
ਭਾਵੇਂ ਉਹ ਹੈ ਤੇ ਭਾਵੇਂ ਉਹ ਅਪਰਾਧੀ ਹੋਰ ਦਾ ਨਾਲ ਹੈਗੇ ਹੈ।
ਉਹਦੇ ਨਾਲ ਹੈਗੀ ਹੈ,
ਜੀ।
ਹਾਂ, ਸਾਨੂੰ ਤਾਂ ਦੂਜੇ ਭਰਾਵਾਂ ਦਾ ਵੀ ਖਤਰਾ ਵੀ ਉਹਨੂੰ ਵੀ ਮਾਰ ਸਕਦੀ ਹੈ ਜਾਂ ਦੂਜੀਆਂ ਪਿੰਡ ਵਾਲਿਆਂ ਨੂੰ ਵੀ, ਦੂਜੀਆਂ ਜੇ ਦੂਜੀਆਂ ਭਰਜਾਈਆਂ ਹੈਗੀਆਂ ਚਾਰ ਤੇ
ਉਹ ਆਪੇ ਮੰਨਣੀ ਚਾਹੀਦੀ। ਪਿੰਡ ਵਾਲਿਆਂ ਨੂੰ ਵੀ ਹੈ,
ਹੂੰ
ਭਲਕੇ ਤਾਂ ਉਹ ਵੀ ਇਹ ਕੰਮ ਕਰ ਦੇਣਗੀਆਂ, ਫਿਰ ਉਹਨੂੰ ਆਖਣਗੇ ਉਹਦਾ ਕੀ ਕਰਤਾ।
ਬਿਲਕੁਲ। ਹੂੰ
ਪਿੰਡ 'ਚ ਹੋਰ ਵੀ ਕਰ ਸਕਦਾ
ਪਿੰਡ 'ਚ
ਹੂੰ
ਬੰਦਾ।
ਪਿੰਡ 'ਚ ਹੋਰ ਵੀ ਕਰ ਸਕਦਾ।
ਕਿੰਨੇ ਕਿੰਨੇ ਭਰਾ ਪਿਆਰਾ ਸਿੰਘ ਵਰਗੇ?
ਪਿਆਰਾ ਸਿੰਘ ਹੋਰੀ ਹੁਣ ਪੰਜ ਰਹਿ ਗਏ, ਛੇ ਸੀ, ਛੇਵਾਂ ਸੀ ਪਿਆਰਾ,
ਪੰਜ ਰਹਿ ਗਏ, ਛੇਵਾਂ ਸੀ ਇਹ, ਹਾਂ,
ਛੇਵਾਂ ਭਰਾ ਸੀ, ਛੇ ਭਰਾ ਨੇ।
ਹਾਂ ਛੇ ਛੇ ਭਰਾ।
ਦੋ ਭੈਣਾਂ।
ਕੀ ਤੁਹਾਨੂੰ ਲੱਗਦਾ ਵੀ ਹੋਰ ਵੀ ਬੰਦੇ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ ਤੁਹਾਡੀ ਭਰਜਾਈ ਦੇ ਨਾਲ ਇਸ ਕੰਮ 'ਚ?
ਹੋ ਸਕਦੇ ਹੈਗੇ ਕਿ ਉਹਨੂੰ ਪਤਾ ਹੋਣਾ ਚਾਹੀਦਾ, ਉਹ ਤਾਂ ਗਿਆਨ ਕਰਨ ਵੀ ਮੈਂ ਇਕੱਲੀ ਨੇ ਕੀਤਾ ਕਿ ਕਿਸੇ ਨੇ ਬੰਦਿਆਂ ਨੇ ਨਾਲ ਕਰਵਾਇਆ ਹੋਵੇ।
ਆਪਾਂ ਨੂੰ ਹੁਣ ਉਹਦਾ ਸਰਕਾਰ ਕਰੂਗੀ,
ਸਰਕਾਰ ਕਰੂ ਕਾਨੂੰਨ ਕਾਨੂੰਨ ਵਾਈ।
ਜੀ
ਸਰਕਾਰ ਕਰੂਗੀ ਪੁੱਛਦਾਨ ਵੀ ਕਿਹਨੇ ਕੀਤਾ, ਨਾਲ ਕੌਣ ਸੀ, ਸਬੂਤ ਹੋਣਾ ਚਾਹੀਦਾ ਸਾਨੂੰ ਤਾਂ।
ਹਾਂ, ਸਾਨੂੰ ਤਾਂ ਸਬੂਤ ਚਾਹੀਦਾ। ਹਾਂ, ਸਬੂਤ ਚਾਹੀਦਾ, ਸਬੂਤ ਵਾਲੇ ਨੂੰ ਬਸ ਸਦਾ ਹੀ ਜੇਲ੍ਹ ਹੋਣੀ ਚਾਹੀਦੀ ਹੈ। ਉਹ ਹਾਂ ਹਾਂ।
ਪਹਿਲੀ ਗੱਲ ਤਾਂ ਗੋਲੀ ਦਾ ਹੁਕਮ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਸਾਰਿਆਂ ਦੀਆਂ ਤਾਂ ਧੀਆਂ ਭੈਣਾਂ ਹੈਗੀਆਂ।
ਜੀ। ਜੀ ਜੀ।
ਕੱਲ੍ਹ ਨੂੰ ਇੱਥੇ ਆ ਗਈ, ਸਾਰੇ ਪਿੰਡ ਨੂੰ ਖਤਰਾ ਹੈ।
ਜੀ।
ਨੌਜਵਾਨ ਮੁੰਡੇ ਵੀ ਹੈ, ਨੌਜਵਾਨ ਧੀਆਂ ਵੀ ਹੈ, ਉਹ ਵੀ ਕਰ ਬਹਿਣਗੀਆਂ, ਫਿਰ ਕਿੱਥੇ ਜਾਵਾਂਗੇ?
ਹੂੰ ਹੂੰ
ਜਿਹੜੀ ਇਹ ਗਲਤ ਜਿਹੜੀ ਗਲਤ ਵੀਡੀਓ ਪਾਉਂਦੀ ਹੈ ਬੇਟੀਆਂ ਦੀ, ਉਹੋ ਜਿਹਾ ਤਾਂ ਬੰਦਾ ਹੀ ਨਹੀਂ ਭਾਵੇਂ ਪੰਜ ਬੰਦੇ ਅਸੀਂ ਕਾ- ਪੰਜਾਂ ਬੰਦਿਆਂ ਦੀ ਪੰਚਾ ਪਿੰਡਾਂ ਦੀ ਇਕੱਠੀ ਕਰ ਲੈਂਦੇ, ਸਾਰੇ ਜ਼ਿਮੀਂਦਾਰ ਗਵਾਹੀ ਦਿੰਦੇ ਪਏ ਹੈਗੇ ਵੀ ਖੇਤਾਂ ਬੰਨਾਂ 'ਚ ਰੋਜ਼ ਦਾ ਜਾਣ ਵਾਲਾ ਸੀਗਾ, ਇਹ ਤਾਂ ਕੋਈ ਭੋਰਾ ਨਹੀਂ ਕਦੇ ਕਿਸੇ ਨੂੰ ਮੰਦਾ ਅੱਗੋਂ ਬੋਲਿਆ ਸੀਗਾ, ਤੇ ਇਹ ਕੰਮ ਥੋੜ੍ਹਾ ਕਰ ਲਓ।
ਗਲਤ ਕੰਮ ਹੈ, ਗਲਤ ਇੱਥੇ ਆਉਣੀ ਨਹੀਂ ਚਾਹੀਦੀ ਉਹ।
ਐਡੀ ਐਡੀ ਬੱਚੀਆਂ ਨਾਲ ਤੁਰੀਆਂ ਫਿਰਦੀਆਂ ਸੀ ਚਾਰ ਦੀਆਂ, ਮਿਹਨਤ ਕਰਦਾ ਸੀ।
ਹੂੰ ਹੂੰ
ਇਹ ਗਲਤ ਸ ਆ ਗਲਤ ਵੀਡੀਓ ਪਾਈ ਹੈ ਕਿਸੇ ਨੇ, ਕਿਹਨੇ ਪਵਾਈ ਹੈ?
ਤੇ ਜਿਹੜੀ ਜਿਹੜੀ ਪਵਾਈ ਆ ਵੀਡੀਓ, ਉਹ ਸਾਨੂੰ ਪਤਾ ਲੱਗਣਾ ਚਾਹੀਦਾ ਕਿਹੜੇ ਬੰਦੇ ਨੇ ਪਵਾਈ ਆ।
ਹਾਂ ਹਾਂ, ਉਹ ਨਹੀਂ ਚਾਹੀਦਾ ਵੀ ਕਿਹਨੇ ਬੰਦੇ ਨੇ ਪਵਾਈ ਹੈ।
ਉਹਨੇ ਗਿਆਨ ਕੌਰ ਨੇ ਪੈਸੇ ਪਾ ਕੇ ਉਹਨੇ ਪਵਾਈ ਹੈ ਕਿ ਉਹਦਾ ਫੁੱਫੜ ਹੈਗਾ ਵਾੜੇ ਦਰਾਕੇ ਦਾ, ਉਹਨੇ ਪਵਾਈ ਹੈ ਕਿ ਚੇਰਸੋਂ ਵਾਲੇ ਦੇ ਹੈਗੇ, ਇਹਨਾਂ ਨੇ ਪਵਾਈ ਹੈਗੇ ਹੈਗੀ ਹੈ।
ਹਾਂ, ਉਹਨੇ ਪਵਾਈ ਹੈ ਕਿ ਕਿਸੇ ਨੇ ਪਵਾਈ, ਉਹ ਪਾਈ ਹੈ। ਹਾਂ, ਇਹ ਵੀਡੀਓ ਦਾ ਪਤਾ ਲੱਗਣਾ।
ਸਾਨੂੰ ਪਤਾ ਲੱਗਣਾ ਚਾਹੀਦਾ।
ਵੀਡੀਓ ਬੱਚਿਆਂ ਨਾਲ ਪਿਆਰਾ ਸਿੰਘ ਦੀ ਪਵਾਈ ਆ?
ਹਾਂ ਹਾਂ, ਵੀ ਇਹਨੇ ਵੀ ਗਿਆਨ ਕੌਰ ਵੀ ਹਾਂ ਬੱਚੀਆਂ ਦੀ ਪਵਾਈ ਹੈ, ਵੀ ਗਲਤ ਕੀਤਾ ਬੱਚੀਆਂ ਨਾਲ, ਪਿਆਰੇ ਸਿੰਘ ਨੂੰ ਤਾਂ ਮਾਰਿਆ ਮੈਂ ਗਿਆਨ ਕੌਰ ਨੇ।
ਅੱਛਾ, ਇਹ ਬੱਚਿਆਂ ਨੇ ਬੋਲ ਕੇ ਪਾਈ ਵੀਡੀਓ ਇਹ
ਨਹੀਂ ਨਹੀਂ,
ਵੀਡੀਓ ਬੱਚੀਆਂ ਨੇ ਨਹੀਂ, ਗਿਆਨ ਕੌਰ ਨੇ ਬੱਚੀਆਂ ਤਾਂ
ਜੀ? ਉਹਨੇ ਬੋਲ ਕੇ ਪਾਈ ਆ ਆਪ।
ਉਹਨੇ ਬੋਲ ਕੇ ਪਾਈ ਵੀ ਮੈਂ ਨਿਕਲ ਜਾਵਾਂ।
ਹਾਂ ਹਾਂ ਬੋਲ ਕੇ, ਗਿਆਨੋ ਤਾਂ ਨਹੀਂ ਬੋਲਦੀ ਪਈ ਹੈਗੀ ਵੀਡੀਓ 'ਚ ਵੀ,
ਅਸੀਂ ਕਹਿੰਦੇ ਨਿਕਲਣੀ ਨਹੀਂ ਚਾਹੀਦੀ।
ਹੂੰ
ਆਪਣਾ ਮੁਲਾਜ਼ਮ ਬੋਲਦੇ ਪਏ ਹੈਗੇ ਆ।
ਅੱਛਾ ਅੱਛਾ ਅੱਛਾ, ਉਹੀ ਗੱਲ ਜਿਹੜੀ ਆਪਾਂ ਤੁਹਾਡੇ ਨਾਲ ਕਰ ਰਹੇ ਸੀ ਵੀ ਪੁਲਿਸ ਨੇ ਕੇਰਾਂ ਇਹ ਗੱਲ ਸਾਹਮਣੇ ਹੋ ਗਈ ਸੀ ਵੀ ਇਹਨਾਂ ਦੀ ਮਦਰ ਨੇ ਕਿਤੇ ਵੀ ਆਪਣੇ ਪਤੀ ਨੂੰ ਤਾਂ ਖਤਮ ਕਰ ਦਿੱਤਾ ਵੀ ਬੱਚਿਆਂ ਨਾਲ ਕੋਈ ਗਲਤ ਕੰਮ ਹੋ ਰਿਹਾ, ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜੇਕਰ ਵੀ ਅਹ, ਵੇਖੋ ਮੈਨੂੰ ਇਹ ਸ਼ਬਦ ਕਹਿੰਦੇ ਨੂੰ ਵੀ ਅਹ, ਸ਼ਰਮ ਆਉਂਦੀ ਹੈ ਵੀ ਜੇ ਕਿਤੇ ਬੱਚਿਆਂ ਦਾ ਕੋਈ ਡਾਕਟਰੀ ਮੁਲਾਜ਼ਾ ਹੋਵੇ ਵੀ ਬਿਲਕੁਲ ਪਿਆਰਾ ਸਿੰਘ ਸਹੀ ਸੀ, ਤੁਹਾਨੂੰ ਕੋਈ ਉਹ ਤਾਂ ਨਹੀਂ ਹੋ ਸਕਦਾ ਇਹ?
ਹਾਂ, ਮੁਲਾਜ਼ਮ ਬੋਲਦੇ ਪਏ ਹੈਗੇ। ਹਾਂ ਹਾਂ ਹਾਂ, ਨਹੀਂ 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 ਨਹੀਂ।
ਹੈ ਜੀ ਜੀ ਜੀ।
ਬਿਲਕੁਲ ਬਿਲਕੁਲ ਨਹੀਂ, ਬਿਲਕੁਲ।
ਉਹ ਇੱਥੋਂ ਤੱਕ ਵੀ ਪਿੰਡ ਦੇ ਲੋਕ ਕਹਿੰਦੇ ਆ ਵੀ ਅਸੀਂ ਬੱਚਿਆਂ ਦਾ ਅ, ਡਾਕਟਰੀ ਰਿਪੋਰਟ ਵੀ ਕਰਾ ਸਕਦੇ ਆ, ਜੇ ਪਿਆਰਾ ਸਿੰਘ ਦੀ ਕਿਤੇ ਥੋੜੀ ਬਹੁਤੀ ਗਲਤੀ ਵੀ ਹੋਈ ਅਸੀਂ ਮੰਨ ਲਵਾਂਗੇ। ਪਿਆਰਾ ਸਿੰਘ ਦੀ ਗਵਾਹੀ ਇਕੱਲਾ ਇਹ ਪਿੰਡ ਹੀ ਨਹੀਂ ਢਾਬ ਸ਼ੇਰ ਸਿੰਘ ਭਰਦਾ, ਉਹ ਕਹਿੰਦੇ ਨਾਲ ਦੇ ਪੰਜ ਪਿੰਡ ਵੀ ਇਹ ਗਵਾਹੀ ਭਰਦੇ ਨੇ, ਪਰ ਕਿਤੇ ਨਾ ਕਿਤੇ ਉਹਨੇ ਇਹ ਬਹਾਨਾ ਘੜ ਲਿਆ ਵੀ ਉਹ ਬੱਚਿਆਂ ਨੂੰ ਗਲਤ ਬੋਲਦਾ ਸੀ, ਮੈਂ ਤਾਂ ਮਾਰ ਦਿੱਤਾ। ਇੱਕ ਪਾਸੇ ਉਹ ਕਹਿੰਦੀ ਆ ਮੈਂ ਘੋਟੇ ਨਾਲ ਮਾਰ ਦਿੱਤਾ, ਤੇ ਇੱਕ ਪਾਸੇ ਇਹ ਖੂਨ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਤੇਜ਼ਧਾਰ ਹਥਿਆਰਾਂ ਦੇ ਨਾਲ ਪਿਆਰੇ ਸਿੰਘ ਨੂੰ ਜਿਹੜਾ ਵੱਢ ਦਿੱਤਾ ਗਿਆ ਸੀ, ਠੀਕ ਆ। ਪਰ ਹੁਣ ਇਹ ਪਿਆਰਾ ਸਿੰਘ ਦੀਆਂ ਭੈਣਾਂ ਦਾ ਵੀ ਇਹ ਕਹਿਣਾ ਕਿ ਅਹ, ਮੇਰੇ ਭਰਾ ਜਿਹੜੇ ਹੈਗੇ ਆ ਛੇ ਭਰਾ ਸੀ, ਪਿਆਰਾ ਸਿੰਘ ਤੋਂ ਬਿਨਾਂ ਪੰਜ ਹੋਰ ਭਰਾ ਨੇ ਬਾਕੀ, ਕੱਲ ਨੂੰ ਸਾਡੀਆਂ ਦੂਜੀਆਂ ਭਰਜਾਈਆਂ ਵੀ ਜੇ ਇਹਨੂੰ ਸਜ਼ਾ ਨਹੀਂ ਮਿਲਦੀ ਫਿਰ ਕਿਤੇ ਨਾ ਕਿਤੇ ਤਾਂ ਆਪਾਂ ਵੇਖਦੇ ਹਾਂ ਜਦੋਂ ਕੋਈ ਬੰਦਾ ਇਦਾਂ ਦੀ ਗਲਤੀ ਕਰਦਾ, ਜੇ ਉਹਨੂੰ ਸਜ਼ਾ ਨਹੀਂ ਮਿਲਦੀ ਤਾਂ ਹੋਰ ਬੰਦਿਆਂ ਨੂੰ ਭੁੱਸ ਪੈ ਜਾਂਦਾ ਵੀ ਫਲਾਨਿਆਂ ਦਾ ਕੀ ਕਰ ਲਿਆ, ਉਹ ਵੀ ਤਾਂ ਮਾਰਤਾ, ਉਹਨੂੰ ਕੀ ਹੋ ਗਿਆ, ਉਹਨੂੰ ਕਿਹੜਾ ਸਜ਼ਾ ਹੋ ਗਈ, ਉਹ ਘਰੇ ਆ ਗਈ। ਫਿਰ ਉਦੋਂ ਬਾਅਦ ਇਹ ਜਿਹੜਾ ਕ੍ਰਾਈਮ ਆ ਉਹ ਕਿਤੇ ਨਾ ਕਿਤੇ ਵੱਧ ਜਾਂਦਾ, ਠੀਕ ਆ, ਕਿਤੇ ਨਾ ਕਿਤੇ ਗੱਲਾਂ ਖੁੱਲ੍ਹ ਕੇ ਸਾਹਮਣੇ ਆ ਜਾਂਦੀਆਂ। ਹੁਣ ਜੇ ਘੋਟੇ ਦੇ ਨਾਲ ਮੌਤ ਹੋਈ ਹੋਵੇ, ਵੀ ਮੰਨ ਲਓ ਘੋਟਾ ਮਾਰ ਦਿੱਤਾ ਬੰਦੇ ਦੇ ਸਿਰ ਦੇ ਵਿੱਚ, ਮੌਤ ਹੋ ਗਈ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਪ੍ਰੂਫ ਸਬੂਤ ਦਿਖਾਉਣਾ, ਜਿਹੜੇ ਖੂਨ ਦੇ ਛਿੱਟੇ ਆ ਤੁਸੀਂ ਦੇਖਿਓ, ਅਹ ਮਾੜਾ ਜਿਹਾ ਨੇੜੇ ਕਰਕੇ ਵਿਖਾ ਦੀ। ਇਹ ਖੂਨ ਦੇ ਛਿੱਟੇ ਨੇ ਪਿਆਰਾ ਸਿੰਘ ਦੇ, ਜਿਹੜੇ ਇਹ ਕੰਧਾਂ ਤੇ ਨਿਸ਼ਾਨ ਨੇ ਜਿੱਥੋਂ ਤੱਕ ਇਹ ਖੂਨ ਗਿਆ। ਦੇਖੋ ਤੁਸੀਂ, ਇਹ ਘੋਟੇ ਦੇ ਨਾਲ ਮਾਰਨ ਦੇ ਕਰਕੇ ਨਹੀਂ, ਇਸ ਪਾਸੇ ਵੀ ਕੰਧ ਦੇ ਜਿਹੜੇ ਹੈਗੇ ਆ ਖੂਨ ਦੇ ਛਿੱਟੇ ਨੇ, ਆਹ ਦੇਖੋ ਦੂਰ ਤੱਕ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਇਹ ਖੂਨ ਦੇ ਛਿੱਟੇ ਨੇ। ਤੇ ਇਸ ਪਾਸੇ ਪਿਆਰਾ ਸਿੰਘ ਦੀ ਜਿਹੜੀ ਲਾਸ਼ ਸੀਗੀ, ਜਿਹੜੀ ਤੁਸੀਂ ਦਿਖਾ ਦਿਓ, ਇੱਥੇ ਪਈ ਸੀਗੀ, ਜਿਹੜਾ ਇਹ ਹਾਲੇ ਤੱਕ ਵੀ ਇਹਨਾਂ ਨੇ ਕਵਰ ਕਰਕੇ ਰੱਖਿਆ ਹੋਇਆ। ਪਰ ਹੁਣ ਪਰਿਵਾਰ ਇਸ ਗੱਲ ਨੂੰ ਚਾਹੁੰਦਾਗਾ ਵੀ ਇਨਸਾਫ ਮਿਲੇ, ਕਿਉਂਕਿ ਇਸ ਪਰਿਵਾਰ ਦਾ ਇਹੀ ਕਹਿਣਾ ਹੈ, ਪਿੰਡ ਦੇ ਲੋਕ ਵੀ ਖੜੇ ਨੇ, ਠੀਕ ਆ, ਪਰਿਵਾਰ ਵੀ ਖੜਾ ਪਿਆਰਾ ਸਿੰਘ ਦਾ, ਉਹਦੀਆਂ ਭੈਣਾਂ ਵੀ ਖੜੀਆਂ, ਬੱਚੀਆਂ ਨੇ ਇਹ ਛੋਟੀਆਂ ਛੋਟੀਆਂ, ਠੀਕ ਆ। ਆਪਾਂ ਇਹਨਾਂ ਤੋਂ ਕੋਈ ਬਿਆਨ ਤੇ ਨਹੀਂ ਲੈ ਸਕਦੇ, ਇਹਨਾਂ ਦੀ ਉਮਰ ਛੋਟੀ ਆ। ਪਰ ਅੱਜ ਇਹ ਦੇਖੋ ਵੀ ਕਿਤੇ ਨਾ ਕਿਤੇ ਜਦੋਂ ਇਦਾਂ ਦੇ ਰਿਸ਼ਤਿਆਂ ਦੇ ਵਿੱਚ ਤਕਰਾਰ ਬਣ ਜਾਂਦਾ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਜੇ ਤੁਹਾਡੀ ਲੱਗਦਾ ਕਿਤੇ ਨਹੀਂ ਨਿਭਦੀ ਤਾਂ ਤਲਾਕ ਲੈ ਕੇ ਪਾਸੇ ਹੋ ਜਾਓ, ਕਿਸੇ ਨੂੰ ਮਾਰਨਾ ਇਹ ਚੰਗੀ ਗੱਲ ਨਹੀਂ ਹੈ। ਜੇ ਤੁਹਾਨੂੰ ਲੱਗਦਾ ਨਾ ਵੀ ਇੱਥੇ ਮੈਂ ਸੁਖੀ ਨਹੀਂ ਆ, ਇੱਥੇ ਮੈਨੂੰ ਕੁਝ ਮਿਲਦਾ ਨਹੀਂ, ਤਲਾਕ ਲੈ ਲਓ, ਬੰਦਾ ਆਪਦੀ ਜ਼ਿੰਦਗੀ ਜਿਉਲੇ ਤੇ ਬੁੜੀ ਆਪਦੀ ਜ਼ਿੰਦਗੀ ਜਿਉਲੇ, ਇੱਕ ਪਾਸਾ ਤਾਂ ਹੋ ਜੂ। ਜਦੋਂ ਤੁਹਾਨੂੰ ਲੱਗਦਾ ਹੀ ਆ ਵੀ ਮਾਰਨ ਤੱਕ ਨੌਬਤ ਆ ਗਈ। ਪਰ ਮੈਂ ਕਹਿੰਦਾ ਵੀ ਇਹ ਗੱਲਾਂ ਵੀ ਸੋਚੋ ਵੀ ਆਖਰੇ ਛੋਟੇ ਛੋਟੇ ਬੱਚੇ ਨੇ, ਕੁੜੀਆਂ ਨੇ, ਤੇ ਅੱਜ ਦਾ ਮਾਹੌਲ ਕੀ ਆ, ਅੱਜ ਦਾ ਜ਼ਮਾਨਾ ਕੀ ਆ, ਇਹ ਤੁਸੀਂ ਭਲੀ ਭਾਂਤ ਜਾਣਦੇ ਹੋ। ਪਰ ਇਸ ਪਰਿਵਾਰ ਨੇ ਇਹ ਵੀ ਗੱਲ ਸਿੱਧੀ ਕਹਿ ਦਿੱਤੀ ਆ ਵੀ ਜੇ ਕਿਤੇ ਸਾਨੂੰ ਗੱਲ ਖੁੱਲ੍ਹ ਕੇ ਸਾਹਮਣੇ ਆਉਣੀ ਚਾਹੀਦੀ ਹੈ ਵੀ ਆਖਰਕਾਰ ਪਿਆਰਾ ਸਿੰਘ ਦਾ ਕਤਲ ਹੋਇਆ ਕਿਉਂ ਆ। ਗਲਤ ਤੇ ਉਹ ਬਿਲਕੁਲ ਨਹੀਂ ਹੋ ਸਕਦਾ, ਪਰ ਜੇ ਫੇਰ ਵੀ ਲੱਗਦਾ ਵੀ ਪਿਆਰਾ ਸਿੰਘ ਨੇ ਕੋਈ ਗਲਤੀ ਕੀਤੀ ਹੈ, ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਸਬੂਤ ਸਾਹਮਣੇ ਆਉਂਦੇ ਆ, ਅਸੀਂ ਗਲਤੀ ਮੰਨ ਲਾਂਗੇ। ਪਰ ਜੇ ਪਿਆਰਾ ਸਿੰਘ ਦੀ ਗਲਤੀ ਕੋਈ ਨਹੀਂ ਹੈ ਤੇ ਉਹਦੀ ਪਤਨੀ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਇਹ ਪਰਿਵਾਰ ਕਹਿੰਦਾ ਕਿ ਮਿਲਣੀ ਚਾਹੀਦੀ ਆ, ਕਿਉਂਕਿ ਪਰਿਵਾਰ ਜਿਹੜਾ ਬਹੁਤ ਵੱਡਾ ਗਾ, ਅੱਗੇ ਬੱਚਿਆਂ ਤੇ ਕੀ ਇਫੈਕਟ ਪੈਂਦਾ, ਪੂਰੇ ਪਿੰਡ ਤੇ ਕੀ ਇਫੈਕਟ ਪੈਂਦਾ। ਕਿਉਂਕਿ ਜਦੋਂ ਇਹ ਗੱਲ ਬਿਆਨ ਸਾਹਮਣੇ ਆਇਆ ਸੀ ਵੀ ਤਾਂ ਮਾਰ ਦਿੱਤਾ ਗਿਆ ਕਿ ਬੱਚਿਆਂ ਨੂੰ ਗਲਤ ਬੋਲਦਾ ਸੀ, ਤਾਂ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਲੱਗਿਆ ਸੀ ਵੀ ਸਹੀ ਕੀਤਾ। ਪਰ ਇਹ ਪੋਲ ਕੁਝ ਹੋਰ ਖੁੱਲ੍ਹਦੀ ਦਿਖਾਈ ਦੇ ਰਹੀ ਹੈ ਕਿ ਬੰਦੇ ਦਾ ਕਤਲ ਹੋ ਜਾਣਾ ਤੇ ਘਰ ਵਾਲੀ ਨੇ ਕਿਤੇ ਜਾ ਕੇ ਹੋਰ ਸੌਂ ਜਾਣਾ, ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਸਾਹਮਣੇ ਆ ਰਿਹਾ ਖੁੱਲ੍ਹ ਕੇ। ਹੋਰ ਕੋਈ ਗੱਲਬਾਤ ਦੱਸਣੀ?
ਆਪਾਂ ਟੋਏ ਵਾਲੀ ਗੱਲ ਨਹੀਂ ਦੱਸੀ।
ਦੱਸੋ ਜੀ।
ਤੜਕੇ ਜਦੋਂ ਆਏ ਆਂ ਅਸੀਂ ਸਾਢੇ ਸੱਤ ਵਜੇ, ਟੋਆ ਪੱਟ ਕੇ ਤੇ ਪੱਟੀ ਜਾਂਦੀ ਸੀ, ਪਿਛਾਂਹ ਹਟ ਗਈ ਵੀ ਉਹ ਵੀ ਟੋਆ ਉਵੇਂ ਪਿਆ ਵੀ ਘਾਹ ਪਾ ਦਿਆਂਗੇ, ਪੱਟ ਕੇ ਤੇ ਨੱਪ ਦਿਆਂਗੇ।
ਹੂੰ ਹੂੰ ਪਰਿਵਾਰ ਦੇ ਦੱਸਣ ਦੇ ਮੁਤਾਬਕ ਜਦੋਂ ਪਿਆਰਾ ਸਿੰਘ ਦਾ ਕਤਲ ਹੋ ਜਾਂਦਾ ਤੇ ਇੱਥੇ ਉਹਦੇ ਘਰਵਾਲੀ ਨੇ ਇਹ ਟੋਆ ਪੱਟਣ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਸੀ, ਕਿਉਂਕਿ ਖੇਤਾਂ ਦੇ ਵਿੱਚ ਘਰ ਸੀ ਵੀ ਹੋ ਸਕਦਾ ਇੱਥੇ ਹੀ ਉਹਨੂੰ ਦੱਬ ਦਿੱਤਾ ਜਾਊਗਾ ਤੇ ਜਿਹੜਾ ਇਹ ਮੁੱਦਾ ਉਹ ਖਤਮ ਕਰ ਦਿੱਤਾ ਜਾਊ। ਕਿਉਂਕਿ ਪਿਆਰਾ ਸਿੰਘ ਦੀ ਭੈਣ ਨੇ ਵੀ ਇਹ ਗੱਲ ਆਪਾਂ ਨੂੰ ਦੱਸੀ ਹੈ ਵੀ ਸਰਪੰਚ ਦੇ ਕੋਲ ਵੀ ਗਈ ਸੀ, ਪੰਚਾਇਤ ਦੇ ਕੋਲ, ਵੀ ਆਪਾਂ ਉਹਦਾ ਜਿਹੜਾ ਸ਼ਿਸ਼ਕਾਰ ਆ ਉਹ ਕਰ ਦਈਏ, ਪਰ ਪੈ ਸਰਪੰਚ ਨੇ ਕਿਉਂਕਿ ਵਧੀਆ ਕੰਮ ਕੀਤਾ, ਜਿਹੜਾ ਪੰਚਾਇਤ ਦਾ ਫਰਜ਼ ਹੁੰਦਾ ਉਹ ਨਿਭਾਇਆ ਪੰਚਾਇਤ ਨੇ। ਉਹ ਕਹਿੰਦੇ ਵੀ ਇਸ ਤਰੀਕੇ ਨਾਲ ਨਹੀਂ ਉਹਦਾ ਸ਼ਿਸ਼ਕਾਰ ਹੋਊਗਾ, ਪੁਲਿਸ ਦਾ ਮਾਮਲਾ ਕਤਲ ਹੋਇਆ, ਪਤਾ ਤੇ ਲੱਗੇ ਵੀ ਇਹ ਗੁਨਾਹ ਕੀਤਾ ਕਿਹਨੇ ਆ, ਇਹ ਕਤਲ ਕੀਤਾ ਕਿਹਨੇ ਆ, ਉਹ ਕਤਲ ਕਿਵੇਂ ਹੋਇਆ, ਉਹ ਹਜੇ ਉਸ ਗੱਲ ਤੋਂ ਪਰਦਾ ਉੱਠਣਾ ਬਾਕੀ ਹੈ। ਪਰ ਪਰਿਵਾਰ ਤੇ ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਆਖਰਕਾਰ ਜਦੋਂ ਕਤਲ ਹੋਇਆ ਸੀ ਉਦੋਂ ਗਿਆਨ ਕੌਰ ਨੇ ਰੌਲਾ ਕਿਉਂ ਨਹੀਂ ਪਾਇਆ, ਚੁੱਪ ਚਪੀਤੇ ਉਹ ਕਿਉਂ ਫਿਰਦੀ ਰਹੀ, ਕਿਸੇ ਨੂੰ ਦੱਸਿਆ ਕਿਉਂ ਨਹੀਂ ਗਿਆ, ਠੀਕ ਆ। ਇਸੇ ਕਰਕੇ ਇੱਥੇ ਦੱਬਣ ਦੀ ਕੋਸ਼ਿਸ਼ ਆ ਜਿਹੜੀ ਇਹ ਟੋਆ ਪੱਟਿਆ ਗਿਆ ਸੀ ਵੀ ਇੱਥੇ ਪਿਆਰਾ ਸਿੰਘ ਦੀ ਡੈੱਡ ਬੋਡੀ ਹੈ ਜਿਹੜੀ ਉਹ ਦੱਬ ਦਿੱਤੀ ਜਾਊ, ਪਰ ਨਹੀਂ, ਉਹ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਆ ਵੀ ਸੱਚ ਹਮੇਸ਼ਾ ਜਿਉਂਦਾ ਰਹਿੰਦਾ ਹੁੰਦਾ, ਜਿਵੇਂ ਮਰਜ਼ੀ ਹੋਵੇ ਝੂਠ ਨੂੰ ਇੱਕ ਨਾ ਇੱਕ ਦਿਨ ਸਜ਼ਾ ਜਿਹੜੀ ਮਿਲਦੀ ਹੈ।
ਇਹ ਗਿਆਨ ਕੌਰ ਨੇ ਉਦੋਂ ਕੁੜੀਆਂ ਇਹ ਵੀ ਨਹੀਂ ਆਈ।
ਜੀ ਜੀ ਹੂੰ
ਸਰਪੰਚ ਕੋਲੇ ਜਾ ਕੇ ਆ ਕੇ ਉਹਨੇ ਗਿਆਨ ਕੌਰ ਨੇ ਟੋਆ ਪੱਟਿਆ ਏ ਵੀ ਨੱਪ ਦਊਂਗੀ ਮੈਂ ਕੱਲੀ, ਤੇ ਲਾਸ਼ ਹੋ ਗਈ ਕੁਆਂਟਲ ਦੀ, ਕਿਵੇਂ ਲੈ ਕੇ ਜਾਊਗੀ ਘੜੀਸ ਕੇ ਇੱਥੋਂ।
ਜੀ ਹੂੰ ਹੂੰ
ਤੇ ਫੇਰ ਪਛਾਂ ਹਟ ਗਈ ਜਦੋਂ ਆਉਣ ਜਾਣ ਲੱਗ ਗਈ ਉਦੋਂ। ਉਹਦਾ ਇਰਾਦਾ ਸੀ ਵੀ ਨੱਪ ਦੇਵਾਂ ਕੱਲੀ, ਬੰਦੇ ਆ ਗਏ ਉਦੋਂ।
ਜੀ
ਪੰਜਾਂ ਮਿੰਟਾਂ 'ਚ ਸਰਪੰਚ ਸਾਹਿਬ ਨੇ ਪੁਲਿਸ ਬੁਲਾ ਲਈ ਹੈਗੀ, ਮੁਲਾਜ਼ਮ ਆ ਗਏ ਇੱਥੇ, ਗੱਡੀਆਂ ਘੁੰਮ ਗਈਆਂ,
ਹਾਂ,
ਜੀ।
ਜਿਵੇਂ ਪਤਾ ਲੱਗਦਾ ਗਿਆ ਲੋਕਾਂ ਨੂੰ।
ਕਿਉਂਕਿ ਇਹ ਘਰ ਬਹੁਤ, ਮੈਂ ਇਹ ਕਹਿ ਸਕਦਾ ਵੀ ਜਿਵੇਂ ਪਿੰਡ ਤੋਂ ਬਹੁਤ ਦੂਰ ਕੱਲਾ ਕੱਲਾ ਘਰ ਆ। ਇਹਨਾਂ ਦਾ ਹੁਣ ਇਹ ਵੀ ਕਹਿਣਾ ਉਹਨਾਂ ਪਿਆਰਾ ਸਿੰਘ ਦੀਆਂ ਭੈਣਾਂ ਦਾ ਕਿ ਜਿਹੜਾ ਉਸ ਨੂੰ ਦੱਬਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ, ਪਰ ਜਦੋਂ ਅਸੀਂ ਇੱਥੇ ਪਹੁੰਚ ਗਏ, ਕਿਉਂਕਿ ਜਦੋਂ ਕਤਲ ਹੋਇਆ ਇੱਕ ਬੰਦੇ ਨੇ ਵੇਖਿਆ, ਦੋ ਜੁੜੇ, ਚਾਰ ਜੁੜੇ, ਫਿਰ ਪੂਰਾ ਪਿੰਡ ਸੀ ਜਿਹੜਾ ਉਹ ਇਕੱਠਾ ਹੋ ਗਿਆ। ਉਸ ਤੋਂ ਬਾਅਦ ਕਿਤੇ ਨਾ ਕਿਤੇ ਫਿਰ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਦੋਂ ਕੀਤਾ?
ਉਧਰ ਹੀ ਗਏ।
ਸਰਪੰਚ ਸਰਪੰਚ ਕੋਲੇ ਜਾ ਕੇ ਆ ਕੇ ਉਹਨੂੰ ਸਰਪੰਚ ਨੂੰ ਵੀ ਕਿਹਾ ਉਹਨੇ ਗਿਆਨ ਕੌਰ ਨੇ ਵੀ ਆਪਾਂ ਸੰਸਕਾਰ ਕਰ ਦਈਏ, ਮੁੱਦਾ ਹੀ ਖਤਮ ਕਰ ਦਈਏ।
ਹੂੰ ਅੱਛਾ ਜੀ।
ਸਰਪੰਚ ਸਾਹਿਬ ਨੇ ਕਿਹਾ ਵੀ ਥਾਣੇ ਤਲਾਹ ਦੇਵਾਂਗੇ, ਸਲਾਹ ਲੈ ਕੇ ਫੇਰ ਕਾਰਵਾਈ ਕਰਕੇ ਫੇਰ ਕਰਾਂਗੇ ਕੁਛ।
ਹੂੰ ਬਿਲ ਵਧੀਆ ਕੀਤਾ। ਚਲੋ ਸਰਪੰਚ ਦਾ, ਪੰਚਾਇਤ ਦਾ ਇਹ ਫਰਜ਼ ਵੀ ਹੁੰਦਾ ਵੀ ਸੱਚ ਕਹਿਣਾ ਚਾਹੀਦਾ, ਠੀਕ ਆ। ਪਰ ਉੱਥੇ ਵੀ ਕਿਤੇ ਨਾ ਕਿਤੇ ਉਹ ਬੀਬੀ ਗਈ ਸੀਗੀ ਵੀ ਕਿਵੇਂ ਨਾ ਕਿਵੇਂ ਜਿਹੜਾ ਹੈਗਾ ਆਪਾਂ ਇਹਨੂੰ ਲਾਸ਼ ਨੂੰ ਦੱਬ ਲਈਏ ਜਾਂ ਕਿਤੇ ਨਾ ਕਿਤੇ ਇਹਨੂੰ ਰੋਕ ਦਿੱਤਾ ਜਾਵੇ, ਪਰ ਅਸਲ ਦੇ ਵਿੱਚ ਗੱਲ ਹੁਣ ਤੁਹਾਡੇ ਸਾਹਮਣੇ ਆ। ਪਰ ਮੈਂ ਕਹਿੰਦਾ ਵੀ ਜਿਹੜੀ ਗੱਲ ਆ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਗੱਲ ਖੁੱਲ੍ਹ ਕੇ ਸਾਹਮਣੇ ਆਉਣੀ ਚਾਹੀਦੀ ਆ ਤਾਂ ਕਿ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ। ਜੇ ਪਿਆਰਾ ਸਿੰਘ ਦੀ ਕੋਈ ਗਲਤੀ ਨਹੀਂ ਹੈ, ਐਡਾ ਵੱਡਾ ਕੁਕਰਮ ਕੀਤਾ, ਐਡਾ ਵੱਡਾ ਗੁਨਾਹ ਕੀਤਾ ਉਹਦੇ ਘਰ ਵਾਲੀ ਨੇ, ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਆ।
ਗੋਲੀ ਦਾ ਹੁਕਮ ਹੋਣਾ ਚਾਹੀਦਾ, ਹੋਣਾ ਚਾਹੀਦਾ,
ਗੋਲੀ ਦਾ ਹੁਕਮ ਆ ਜਿਹੜਾ ਪਰਿਵਾਰ ਇਹ ਮੰਗ ਕਰਦਾ, ਠੀਕ ਆ। ਦੋ ਬੱਚੀਆਂ ਜਿਹੜੀਆਂ ਛੋਟੀਆਂ ਛੋਟੀਆਂ ਪਿਆਰਾ ਸਿੰਘ ਦੇ, ਪੁੱਤਰ ਕੋਈ ਨਹੀਂ।
ਵਾਪਸ ਨਹੀਂ ਆਉਣਾ ਚਾਹੀਦਾ ਉਹਨੂੰ, ਵਾਪਸ ਨਹੀਂ ਆਉਣਾ ਚਾਹੀਦਾ ਗਿਆਨੂ ਨੇ ਢਾਬ 'ਚ, ਢਾਬ ਸ਼ੇਰ ਵਾਲੇ 'ਚ।
ਜੀ ਜੀ
ਅਸੀਂ ਨਾ ਵੜਨ ਦਈਏ, ਨਾ ਅਸੀਂ ਵੜਨ ਦਈਏ ਇੱਥੇ, ਬਸ ਪਿੰਡ
ਸਾਰਾ ਪਿੰਡ ਹੀ ਚਾਹੁੰਦਾ ਹੈ,
ਜੀ
'ਚ ਨਹੀਂ ਵੜਨ ਦੇ। ਸਾਰੇ ਪਿੰਡ ਨੇ ਕਿਹਾ ਹੈਗਾ, ਸਾਡੇ ਤਾਂ ਪਿੰਡ ਵਾਲੇ ਸਾਰੇ ਗਵਾਹੀ ਦਿੰਦੇ ਪਏ ਆ ਸਰ।
ਸਾਰੀ ਪੰਚਾਇਤ ਕਹੀ।
ਬਾਕੀ ਪਿੰਡ ਤੋਂ ਕਰਾਓ ਜੀ, ਸਾਰੇ ਖੜੇ ਜੀ ਸਾਰੇ, ਹਰ ਇੱਕ ਬੰਦੇ ਤੋਂ ਪੁੱਛੋ ਜੀ।
ਜੀ। ਕੀ ਲੱਗਦਾ ਜੀ ਵੀ ਗਿਆਨੋ ਨੇ ਸੱਚਮੁੱਚ ਹੀ ਕਤਲ ਕੀਤਾ ਹੈ?
ਹਾਂ, ਸੱਚਮੁੱਚ ਹੀ ਕਤਲ ਕੀਤਾ ਜੀ।
ਨਹੀਂ ਸੀ ਪਿਆਰਾ ਸਿੰਘ ਇਦਾਂ ਦਾ?
ਬਿਲਕੁਲ ਨਹੀਂ ਸੀ ਇਹੋ ਜਿਹਾ ਬੰਦਾ। ਬਾਕੀ ਜੇ ਉਹਨੂੰ ਇੰਨਾ ਹੀ ਹੁੰਦਾ ਤੇ ਆਪਦੇ ਬੰਦੇ ਨੂੰ ਇੱਥੇ ਮਾਰ ਕੇ ਮਾਰ ਕੇ ਤੇ ਇੱਥੇ ਛੱਡ ਕੇ ਕਿਉਂ ਜਾਂਦੀ ਉਹ?
ਹੂੰ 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 ਬਿਲਕੁਲ।
ਰੌਲਾ ਪਾਉਂਦੀ ਇੱਥੇ ਰਾਤ ਨੂੰ, ਸਾਰਿਆਂ ਨੂੰ ਸਾਨੂੰ ਸੱਦਦੀ, ਇਕੱਠੇ ਕਰਦੀ ਸਾਨੂੰ,
ਜੀ।
ਸਾਨੂੰ ਇਕੱਠੇ ਕਰਦੀ ਇੱਥੇ। ਜੇ ਉਹ ਸੱਚੀ ਸੀ ਤਾਂ ਇੱਥੇ ਛੱਡ ਕੇ ਚਲੀ ਗਈ, ਤੜਕੇ ਹੋਰ ਬਣਾ ਲਿਆ, ਫਿਰ ਕੁੜੀਆਂ ਦਾ ਬਹਾਨਾ ਬਣਾ ਲਿਆ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ।
ਹੂੰ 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 ਬਿਲਕੁਲ, ਹਾਲੇ ਤੱਕ ਉਹ ਬਹਾਨੇਬਾਜ਼ੀ ਹੀ ਚੱਲਦੀ ਪਈ ਹੈ। ਕਹਿੰਦੇ ਜਦੋਂ ਮੌਤ ਹੋਈ ਸੀ ਉਦੋਂ ਹੀ ਰੌਲਾ ਪਾਉਂਦੀ, ਚੀਕਾ ਰੌਲੀ ਪਾਉਂਦੀ, ਪਿੰਡ ਤੇ ਵੈਸੇ ਇਕੱਠਾ ਹੋ ਜਾਣਾ ਸੀ। ਰਾਤ ਨੂੰ ਇਹ ਮੌਤ ਹੁੰਦੀ, ਉਹ ਜਾ ਕੇ ਸੌਂਦੀ ਆ, ਸੁਬਾਹ ਇੱਕ ਇੱਕ ਬੰਦਾ ਜੁੜਦਾ ਜਿਵੇਂ ਜਿਵੇਂ ਪਤਾ ਲੱਗਦਾ। ਫਿਰ ਉਸ ਤੋਂ ਬਾਅਦ ਇਹ ਕੁੜੀਆਂ ਦਾ ਬਹਾਨਾ ਬਣਾ ਲਿਆ ਗਿਆ। ਇਹ ਦੱਸਣ ਦੇ ਮੁਤਾਬਕ ਪਿੰਡ ਵਾਲੇ ਲੋਕ ਵੀ ਇਹ ਗੱਲ ਦੱਸਦੇ ਆ। ਪਰ ਜੇਕਰ ਇਹ ਬਹੁਤ ਵੱਡਾ ਇੱਕ ਗੁਨਾਹ ਹੋਇਆ, ਕਿਉਂਕਿ ਜੇ ਮੈਂ ਕਹਿ ਲਾਂ ਵੀ ਮਾਂ ਦੇ ਰਿਸ਼ਤੇ ਤੋਂ ਬਾਅਦ ਸਭ ਤੋਂ ਪਵਿੱਤਰ ਰਿਸ਼ਤਾ ਪਤੀ ਪਤਨੀ ਦਾ ਹੁੰਦਾ। ਜੇ ਅੱਜ ਇਹ ਐਡੇ ਵੱਡੇ ਕਾਂਡ ਬੰਦ ਕਤਲ ਹੋ ਰਹੇ ਆ, ਐਡਾ ਵੱਡੀਆਂ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਜੋ ਮਾਹੌਲ ਬਣਦਾ ਜਾ ਰਿਹਾ, ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਨੂੰ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ। ਜਿੱਥੇ ਕਿਸੇ ਦੀ ਗਲਤੀ ਹੁੰਦੀ ਹੈ, ਜੇ ਉਹਨਾਂ ਗਲਤੀਆਂ ਦੀ ਕਿਤੇ ਸਜ਼ਾ ਸਹੀ ਤਰੀਕੇ ਨਾਲ ਮਿਲਦੀ ਹੋਵੇ ਤਾਂ ਹੋ ਸਕਦਾ ਇੱਕ ਕਰਮ ਹੋਣੋਂ ਜਿਹੜਾ ਹਟ ਜਾਣ। ਤੇ ਜ਼ਰੂਰ ਅਸੀਂ ਵੀ ਕਹਿੰਦੇ ਆ ਵੀ ਜਿੱਥੇ ਗਲਤੀ ਲੱਗਦੀ ਆ ਉਸ ਬੰਦੇ ਨੂੰ ਇਹਦੇ ਵਿੱਚ ਸਜ਼ਾ ਮਿਲਣੀ ਚਾਹੀਦੀ ਹੈ। ਪਰਿਵਾਰ ਦਾ ਮੰਨਣਾ ਕਿ ਇਕੱਲਾ ਪਿਆਰਾ ਸਿੰਘ ਦੀ ਪਤਨੀ ਦਾ ਕੰਮ ਨਹੀਂ, ਕੋਈ ਹੋਰ ਵੀ ਇਸ ਵਿੱਚ ਬੰਦੇ ਇਨਵੋਲਵ ਹੋ ਸਕਦੇ ਆ, ਜਿਹੜੇ ਹਿਸਾਬ ਨਾਲ ਦੁਰਦਸ਼ਾ ਕੀਤੀ ਗਈ ਸੀ ਪਿਆਰਾ ਸਿੰਘ ਦੀ ਡੈੱਡ ਬੋਡੀ ਦੀ, ਸਰੀਰ ਦੀ ਜਿਹੜੇ ਹਿਸਾਬ ਨਾਲ ਕੀਤੀ ਗਈ ਸੀ ਨੇ ਪਿਆਰਾ ਸਿੰਘ ਦੇ। ਠੀਕ ਆ ਬਾਪੂ ਜੀ, ਤੁਸੀਂ ਇੱਥੇ ਹੀ ਰਹਿੰਦੇ ਹੋ ਪਿਆਰਾ ਸਿੰਘ ਕੋਲੇ ਕਿ ਹੋਰ ਭਰਾ ਨਾਲ?
ਨਾ, ਪਿੰਡ।
ਪਿੰਡ ਰਹਿੰਦੇ ਹੋ।
ਹੂੰ।
ਤੁਹਾਡੀ ਨੂੰਹ ਨੇ ਤੁਹਾਨੂੰ ਨਹੀਂ ਦੱਸਿਆ ਜਦੋਂ ਇਹ ਗੱਲ ਹੋ ਗਈ?
ਨਾ, ਨਹੀਂ ਦੱਸਿਆ।
ਤੁਸੀਂ ਉੱਦਾਂ ਆਉਂਦੇ ਰਹਿੰਦੇ ਸੀ ਇੱਥੇ ਕਿ ਨਹੀਂ ਆਏ ਕਦੇ?
ਨਹੀਂ ਆਏ ਅਸੀਂ, ਛੇ ਮਹੀਨੇ ਹੋ ਗਏ ਆਏ ਹੀ ਨਹੀਂ ਇੱਥੇ।
ਜੀ।
ਜਮਾਂ ਨਹੀਂ ਆਉਂਦੇ ਸੀ ਇਹਦੇ ਕੋਲੇ।
ਹੂੰ।
ਇਹ ਬਦਮਾਸ਼ ਸੀ ਪੂਰੀ ਪੱਕੀ।
ਜੀ।
ਇਹ ਤਾਂ ਬਸ ਇਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ, ਮੈਂ ਹੋਰ ਨਹੀਂ ਜਾਣਦਾ।
ਜੀ।
ਸਜ਼ਾ ਹੋਣੀ ਚਾਹੀਦੀ ਹੈ, ਨਾ ਇੱਥੇ ਰਵੇ। ਆ ਜਗ੍ਹਾ ਮੇਰੀ ਹੈ, ਜਿਹੜਾ ਉਹਦਾ ਸਮਾਨ ਚੱਕ ਕੇ ਨਿਕਲ ਜੇ, ਇੱਥੇ ਪਿੰਡ 'ਚ ਨਹੀਂ ਰਹਿਣੀ ਚਾਹੀਦੀ।
ਜੀ। ਇਹ ਪਿਆਰਾ ਸਿੰਘ ਦੇ ਬਾਪੂ ਜੀ ਨੇ, ਕਹਿੰਦੇ ਅਸੀਂ ਤਾਂ ਛੇ ਮਹੀਨਿਆਂ ਤੋਂ ਆਏ ਨਹੀਂ ਸੀ ਕਦੇ ਇੱਥੇ, ਪਰ ਇਹਨਾਂ ਨੂੰ ਦੱਸ ਦਿੰਦੀ ਕਿਉਂਕਿ ਇਹ ਸਹੁਰਾ ਸਾਹਿਬ ਨੇ, ਪਰਿਵਾਰ ਨੇ, ਪਿਆਵਾਂ ਵਰਗੇ ਹਨਾ, ਇਹਨਾਂ ਨੂੰ ਇਹ ਚੀਜ਼ ਦੱਸ ਦੇਣੀ ਚਾਹੀਦੀ ਸੀ, ਪਰ ਨਹੀਂ, ਇਹ ਗੱਲ ਤੋਂ ਪਰਦਾ ਨਹੀਂ ਉੱਠਿਆ।
ਆ ਜ਼ਮੀਨ ਆਊਗੀ ਨਾ, ਕਨਾਲ ਕਨਾਲ ਜ਼ਮੀਨ ਆਊ।
ਕਿਤੇ ਨਾ ਕਿਤੇ ਜਾ ਕੇ ਲੱਗਦਾ ਸੀ ਵੀ ਖੇਤ ਦੇ ਵਿੱਚ ਬੈਠੇ ਆ, ਕਿਤੇ ਨਾ ਕਿਤੇ ਇਹ ਮੁੱਦਾ ਇਦਾਂ ਹੀ ਜਿਹੜਾ ਦਫਨ ਹੋ ਜਾਊਗਾ, ਇਦਾਂ ਹੀ ਜਿਹੜੀ ਗੱਲਬਾਤ ਆ ਉਹ ਹੋ ਜਾਊਗੀ। ਤੇ ਜ਼ਰੂਰ ਹੈ ਜਿਹੜਾ ਪਰਿਵਾਰ ਨੂੰ ਇਨਸਾਫ ਆ ਮਿਲਣਾ ਚਾਹੀਦਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।